हां मां असि भाई राणे सिद्धू नु मिलना है किन्ने सब्जी सब्जी लेनी है नहीं, लेनी। नहीं, नहीं नहीं जी ते तो टूटी ਜਾਂਦਾ ਮੁੰਡਾ ਫਿਰ ਤਾਂ ਮੈਂ ਕਹਿ ਦੇਣਾ ਨਹੀਂ ਜੀ ਨਹੀਂ ਪੁੱਤ ਅਸੀਂ ਸਬਜ਼ੀ ਨਹੀਂ ਲੈਣੀਗੀ ਅਸੀਂ ਤਾਂ ਉਹਨਾਂ ਨੂੰ ਮਿਲਣ ਵਾਸਤੇ ਆਏ ਆ ਅਸੀਂ ਘਰੋਂ ਪੁੱਛ ਕੇ ਆਏ ਆ ਉਹ ਕਹਿੰਦੇ ਨਾ ਖੇਤ ਨੂੰ ਗਏ ਵੇ ਮਾਂ ਚਾਚੂ ਪਾਣੀ ਪੀ ਲੈਣ ਦਿਆ ਕਰੋ ਬਾਈ ਨੂੰ ਠੀਕ ਆ 10 ਵਜੇ ਮਿਲਦਾ ਬਾਈ ਘਰੇ ਹਾਜੀ ਹੁਣ ਤੋਂ ਰਹਿਉਣਾ ਵਿਚਾਰਾ ਹਜੇ ਰਾਹ ਖੜੇ ਵੀ ਰੁਕਿਆ ਪਿਆਣਾ ਦੱਸੋ ਕੀ ਕੰਮ ਆ ਤੁਹਾਨੂੰ ਕੋਤ ਸਾਨੂੰ ਵੀ ਕਾ ਲਈ ਆ ਸਾਨੂੰ ਪਤਾ ਜੰਟਾ ਨੇ ਸਾਡੇ ਨਾਲ ਕਿੰਦੀ ਵੱਡੀ ਠੱਗੀ ਮਾਰੀ ਵੀ ਆ ਅਸੀਂ ਉਹਨੇ ਨਾਲ ਮਿਲ ਕੇ ਕੋਈ ਗੱਲ ਕਰਨੀ ਆ ਉਹ ਤਾਂ ਠੀਕ ਹੈ ਆ ਕੀ ਆ ਆ ਕੀ ਆਵਾ ਇਹ ਤਾਂ ਅਸੀਂ ਉਹਨਾਂ ਵਾਸਤੇ ਲਿਆਏ ਆ ਕੀ ਐਵੇਂ ਕੀ ਹੈ ਕੀ ਉਹਦੇ ਆਵਾ ਅਸੀਂ ਬਹੁਤ ਔਖੇ ਆ ਜੀ ਇਹਨਾਂ ਦੇਣ ਵਾਸਤੇ ਲਿਆਏ ਆ ਐਵੇਂ ਤਾਂ ਨਾਟਕ ਜਿਹੀ ਕਰੀ ਜੀ ਤੂੰ ਨਹੀਂ ਜੀ ਬਾਈ ਬਾਈ ਇਹ ਦੇ ਸੋਣੇ ਫੈਸਲੇ ਕਰਦਾ ਜੀ ਅਸੀਂ 9 ਲੱਖ ਦੇ ਥੱਲੇ ਆਏ ਵਧੀ ਸਾਡਾ ਚਲ ਮਾਂ ਮੇਰੀ ਸੁਣ ਗੱਲ ਇਹ ਤਾਂ ਮੈਨੂੰ ਪਤਾ ਪਤਾ ਤਾਂ ਬਾਈ ਕਰੂਗਾ ਹੱਲ ਲਾ ਕੇ ਤੇ ਤੁਸੀਂ ਕੋਈ ਨਹੀਂ ਉੱਥੇ ਬੈਠੋ ਤੇ ਮੈਂ ਕਰਦਾ ਪਤਾ ਬਾਈ ਕਿਦੋਂ ਕਾਉਂਗਾ ਜੀ ਠੀਕ ਹੈ ਬਾਈ ਆ ਜਾ ਮਾਤਾ ਆ ਜਾ ਮਾਤਾ ਨਹੀਂ ਨਹੀਂ ਬਾਈ ਕਿੰਨੇ ਕੁ ਵਜੇ ਆਉਜੀ ਵੀਰੇ ਉਹਨਾਂ ਨੂੰ ਜਲਦੀ ਬੁਲਾ ਲਓ ਅਸੀਂ ਤਾਂ ਕੋਈ ਕੋਈ ਨਹੀਂ ਮਾਂ 2 ਮਿੰਟ ਵੇਟ ਕਰ ਲੈ ਕੋਈ ਗੱਲ ਨਹੀਂ ਮੈਂ ਕਰਦਾ ਅਸੀਂ ਬਹੁਤ ਔਖੇ ਆ ਵੀਰੇ ਕੋਈ ਨਹੀਂ ਕੋਈ ਨਹੀਂ ਕਰਨ ਮੈਂ ਮੈਂ ਕਰ ਫਿਰ ਉਹਨਾਂ ਕੋਲ ਟਾਈਮ ਨਹੀਂ ਨਾ ਹੁੰਦਾਗਾ ਘਰੇ ਰਸ਼ ਬਾਲਾ ਹੋ ਜਾਂਦਾ ਤਾਂ ਹੀ ਤਾਂ ਅਸੀਂ ਖੇਤ ਆਏ ਆ ਤੁਸੀਂ ਸਾਨੂੰ ਸਬਜੀ ਦਾ ਕਹਿੰਦੇ ਅਸੀਂ ਸਾਨੂੰ ਉਹਨੇ ਚਟਨੀ ਜੋਗਾ ਨਹੀਂ ਛੱਡਿਆ ਜੀ ਸਬਜੀ ਪੁੱਤ ਸਾਨੂੰ ਕਿੱਥੇ ਚੰਗੀ ਲੱਗਦੀ ਐ ਮੇਰੇ ਪੁੱਤ ਤੇ ਐਡੀ ਵੱਡੀ ਠੱਗੀ ਮਾਰ ਲਈ 9 ਲੱਖ ਰੁਪਇਆ ਲੈ ਗਿਆ ਜੰਟ ਸਾਥੋਂ ਅਸੀਂ ਤਾਂ ਉਹਦੀ ਵੀਡੀਓ ਵੇਖ ਵੇਖ ਕੇ ਨਾ ਜਿਹੜੀਆਂ ਵੀਡੀਓ ਬਣਾ ਕੇ ਦੱਸਦਾ ਸਾਨੂੰ ਜੰਟ ਬਾਈ ਅੱਡੇ ਭਲੇ ਕਰਦਾ ਸੀ ਭਲੇ ਕਰਦਾ ਬਾਈ ਅੱਡੇ ਭਲੇ ਕਰਦਾ ਸੀ ਆਉਂਦੇ ਕਰਕੇ ਆਇਆ ਜੀ ਉਹਦੀ ਸ਼ਾਬਾਸ਼ੀ ਦੇਣ ਵਾਲਿਆ ਗੁਲਦਸਤਾ ਜਨੇ ਜੋਗੇ ਅਸੀਂ ਹੈਗੀਆਂ ਜੀ ਯਾਰ ਖੇਤ ਵੀ ਲੋਕਾਂ ਦੇ ਵੀ ਇਕਲਿੰਗ ਇਕਲ ਖੜੇ ਅਗਰਪੀ ਤੇ ਅੱਜ ਕੀ ਗੱਲ ਹੋ ਗਈ ਸੋ ਬਸ ਕਰ ਇਹ 10 ਵਜੇ ਟਾਈਮ ਆ ਬੈਠਣ ਦਾ ਇੱਥੇ ਵੀ ਆ ਜਾਂਦੀ ਜਨਤਾ ਯਾਰ ਬੰਗਾਰ ਕੁ ਦੇ ਲੈਡੀ ਸਰ हरियाली चार्ज फेरे बोले परमात्मा कुदर बे रंग रखो कोई नी नहीं कोई नहीं माता नहीं नहीं, नहीं।, नहीं माता भारना चढ़ाया करो बस कोई नी रखो मेरे वालों तुम कोई गल रखो बह जाऊंगा आजगा फिर ਰਵਿੰਦਰ ਆ ਜਾਓ ਲੈ ਲਓ ਕੋਲ ਜੀ ਹੈ ਕਿਤਾ ਹੋ ਗਿਆ ਮਾਤਾ ਜੀ ਅਸੀਂ ਤਾਂ ਜੀ ਤੁਹਾਡੇ ਕੋਲੇ ਆਏ ਸੀਗੇ ਮੇਰੇ ਪੁੱਤ ਵਾਸਤੇ ਏਜੰਟ ਨੇ ਫੈਲ ਲਈ ਸੀ ਤੇ ਠੱਗੀ ਮਾਰ ਲਈ 9 ਲੱਖ ਰੁਪਏ ਦੀ ਕਿੱਥੇ ਜਾਣਾ ਸੀ ਵੀਰੇ ਦੁਬਈ ਦੁਬਈ ਜਾਣਾ ਸੀ ਅੱਛਾ ਦੁਬਈ ਦਾ 9 ਲੱਖ ਹਾਂ ਜੀ ਬਹੁਤ ਜ਼ਿਆਦਾ ਜੀ ਦੁਬਈ ਦਾ 9 ਲੱਖ ਰੁਪਏ ਦਾ ਨਾਲੇ ਮੈਨੂੰ ਕਹਿੰਦਾ ਪੀਆਰ ਕਰਾਉਣਾ ਤੈਨੂੰ ਜੀ ਦੁਬਈ ਪੀਆਰ ਹਾਂ ਜੀ ਯਾਰ ਕੀ ਤੁਹਾਡਾ ਕੀਤਾ ਜਾਵੇ ਪਹਿਲਾਂ ਤਾਂ ਮਾਤਾ ਜੀ ਇੱਕ ਮੈਂ ਬੇਨਤੀ ਕਰਾਂ ਵੀ ਅਸ ਟਾਈਮ ਨਾਲ ਖੇਤ ਗੇੜਾ ਗੂੜਾ ਮਾਰਨ ਆਈਦਾ ਠੀਕ ਹੈ ਜੀ ਵੀ ਮੈਂ ਨਹੀਂ ਚਾਹੁੰਦਾ ਚਲੋ ਠੀਕ ਹੈ ਪੇੜ ਤਾਂ ਤੁਸੀਂ ਆ ਗਏ ਮੈਂ ਤਾਂ ਮੋੜਦਾ ਨਹੀਂ ਕਿਸੇ ਨੂੰ ਠੀਕ ਹੈ ਇੰਨਾ ਕੰਮਾਂ ਦੇ ਵਿੱਚ ਹੀ 50 60 ਪਰਚੇ ਆ ਮੇਰੇ ਤੇ ਠੀਕ ਹੈ ਠੀਕ ਹੈ ਜਿੱਥੇ ਸਾਡੇ ਦੇ ਮੁਸ਼ਕਲ ਬਣ ਜੇ ਉੱਥੇ ਲੋਕ ਨਹੀਂ ਕੱਢਦੇ ਮੈਂ ਦੱਸ ਰਿਹਾ ਇਹ ਨਾ ਕਿ ਮੈਂ ਸੁਣਾ ਰਿਹਾ ਤੁਹਾਨੂੰ ਠੀਕ ਹੈ ਵੀ ਉੱਥੇ ਲੋਕ ਕਹਿੰਦੇ ਚਲ ਕੋਈ ਗੱਲ ਨਹੀਂ ਯਾਰ ਰਾਣੇ ਸਿੱਧੂ ਤੇ ਬਣ ਗਈ ਬਣੀ ਰਹਿਣ ਦਿਓ ਠੀਕ ਹੈ ਹਾਂ ਜੀ ਨਹੀਂ ਜੀ ਦੁਬਈ ਦਾ ਦੁਬਈ ਦਾ 9 ਲੱਖ ਕਿਵੇਂ ਦੇ ਤਾ ਜੀ ਪਹਿਲਾਂ ਸਾਨੂੰ ਕਹਿੰਦਾ ਸੀ ਤੁਹਾਡਾ ਲੱਗੂਗਾ ਲੱਖ ਰੁਪਿਆ ਸਾਰ ਨੇ ਪੜਿਆ ਨਹੀਂ ਜੀ ਤਾਂ ਕਰਕੇ ਪੜਿਆ ਨਹੀਂਗਾ ਪੜਿਆ ਜੀ ਮਾਰਾ ਮੋਟੇ ਪੜਿਆ ਤਾਂ ਕਰਕੇ ਯਾਰ ਬਸ ਸਾਨੂੰ ਪਸਾਈ ਗਈ ਪਹਿਲਾਂ ਲੱਖ ਲੈ ਗਿਆ ਜੀ ਫਿਰ 2 ਲੱਖ ਲੈ ਗਿਆ ਜੀ ਫਿਰ 5 ਲੱਖ ਲੈ ਗਿਆ ਫਿਰ ਸਾਨੂੰ ਰਿਸ਼ਤੇਦਾਰ ਵੀ ਨਹੀਂ ਜੀ ਕੋਈ ਨਹੀਂ ਸੀ ਜੀ ਸਾਨੂੰ ਜੰਟ ਬਸ ਇਕੱਲਾ ਜਾ ਕੇ ਫਸ ਗਿਆ ਯਾਰ ਛੋਟੇ ਵੀਰ ਮੈਨੂੰ ਐ ਤਾਂ ਦੱਸ ਦਿਆ ਕਰੋ ਵੀ ਹੁਣ ਸਾਡੇ ਕੋਲ ਤੁਸੀਂ ਆ ਗਏ ਠੀਕ ਹੈ ਅਸੀਂ ਤਾਂ ਜਲੂਸ ਕੱਢ ਵੀ ਦੇਵਾਂਗੇ ਅਗਲੇ ਦਾ ਅਸੀਂ ਨਹੀਂ ਬਖਸ਼ਦੇ ਠੀਕ ਹੈ ਸਾਨੂੰ ਕਿਹੜਾ ਦਬਾਅ ਕਿਸੇ ਦਾ ਪਰ ਮੈਨੂੰ ਇੱਕ ਗੱਲ ਦੱਸ ਯਾਰ ਸਿਆਣੇ ਆ ਸਾਰੇ ਦੁਬਈ ਦਾ ਕੋਈ 50 ਲੈਂਦਾ ਕੋਈ 70 ਲੈਂਦਾ ਕੋਈ ਲੱਖ ਕੋਈ ਡੇਢ 2 ਲੱਖ ਤੱਕ ਲੋਕ ਲੈਂਦੇ ਆ ਜਿੱਥੇ ਲੱਗਦਾ ਕਿ ਤੁਹਾਨੂੰ 30 40 45 50 ਹਜ਼ਾਰ ਸੈਲਰੀ ਦਵਾ ਦੇਣਗੇ ਜਿਹੜੇ ਚੰਗੇ ਬੰਦੇ ਇਹਨਾਂ ਨੂੰ ਪਤਾ ਕਿ ਉਹ 1.5 2 ਲੱਖ ਰੁਪਏ ਲੈਂਦੇ ਯਾਰ 9 ਲੱਖ ਤੇ ਦੁਬਈ ਦੀ ਪੀਆਰ ਤੈਨੂੰ ਕਿਹੜੇ ਜੱਬਲ ਨਹੀਂ ਕਹਦਾ ਵੀ ਦੁਬਈ ਦੀ ਪੀਆਰ ਹੁੰਦੀ ਗੁਰਪ੍ਰੀਤ ਦੱਸ ਕੀ ਪੁੱਛ ਲੈਣਾ ਸੀ ਏਜੰਟ ਨੇ ਸਾਨੂੰ ਪਸਾਰ ਜੀ ਕੀ ਕਰੀਏ ਜੀ ਯਾਰ ਏਜੰਟ ਅਸੀਂ ਤਾਂ ਕਲਾ ਕੰਮ ਤਾਂ ਦੇ ਗਿਆ ਜੀ ਸਾਨੂੰ ਕੰਮ ਦੀ ਕਰਾ ਦੇ ਜੀ ਸੈਟਿੰਗ ਜੀ ਇੱਥੇ ਕੰਮ ਪੰਜਾਬ ਚ ਜੇ ਘਟ ਹੈ ਜੀ ਤੇ ਬਸ ਉਹਨੇ ਕਹਿੰਦੇ ਮੈਂ ਤੁਹਾਡਾ ਐ ਕਰਾ ਦੂਆਂ ਕਰੋ ਮੇਰੇ ਇੱਥੇ ਮੇਰੀ ਬਹੁਤ ਪਹੁੰਚ ਹੈ ਜੀ ਮੇਰੇ ਬਹੁਤ ਇਹਦਾ ਸੋ ਤਾਂ ਗਿਆ ਹੋ ਹਮ ਠੀਕ ਹੈ ਨਾ ਸਾਡੇ ਨੇ ਵੱਜ ਗਈ ਬਹੁਤ ਵੱਡੀ ਠੱਗੀ ਹਮ ਥੋੜੀ ਅਸੀਂ ਵੀਡੀਓ ਵੇਖ ਕੇ ਤੁਸੀਂ ਆਏ ਅਸੀਂ ਤੁਹਾਡੀ ਸੋਭਾ ਸੁਣ ਕੇ ਵੀ ਤੁਸੀਂ ਲੋਕਾਂ ਦੇ ਗਏ ਪੈਸੇ ਵਾਪਸ ਕਰਾ ਦਿੰਨੇ ਆ ਸੋਭਾ ਤੇ ਮਾਤਾ ਜੀ ਹਾਂ ਸੋਭਾ ਇਹ ਜਿਹੜੀ ਆ ਨਾ ਪਰਚੇ ਪਵਾ ਆ ਸੋਭਾ ਇਹ ਠੀਕ ਆ ਮੈਂ ਪਹਿਲਾਂ ਕਿਹਾ ਵੀ ਲੋਕਾਂ ਦੀ ਖਾਤ 50 60 ਪਰਚੇ ਆ ਠੀਕ ਆ ਅਸੀਂ ਫੇਰ ਨਹੀਂ ਪਛਾਣ ਹਟਦੇ ਜਦੋਂ ਕੋਈ ਪੇੜ ਤੋਂ ਬੰਦਾ ਆਜੇ ਹੁਣ ਦੇਖੋ ਮੇਰਾ ਘਰ ਦਾ ਟਾਈਮ ਹੈ ਵੀ ਘਰੇ 10 ਵਜੇ ਬੈਠਣਾ 5 ਵਜਾਂ ਦੇ ਆ 7 ਵਜਾਂ ਦੇ ਬੈਠਿਆ ਉੱਥੇ ਬੈਠੇ ਇੱਕ ਅੱਧੀ ਰੋਟੀ ਦਾਲ ਫੁਲਕਾ ਛੱਕ ਲਈਦਾ ਠੀਕ ਆ ਉੱਠਣ ਦਾ ਟਾਈਮ ਨਹੀਂ ਹੁੰਦਾ ਹੁਣ ਅਜੇ 8 ਵਜੇ ਨਹੀਂ ਵਜੇ ਜੀ ਹਨਾ 8:00 ਵਜੇ ਤਦ ਉਸੇ ਹੁਣ ਮਾੜਾ ਖੇਤ ਦੂਰੋਂ ਆਏ ਹਾਂ ਅਸੀਂ ਜੀ ਪਹਿਲਾਂ ਘਰੇ ਘਰੇ ਗਏ ਅਸੀਂ ਪਹਿਲਾਂ ਘਰੇ ਗਏ ਸੀ ਉਹ ਕਹਿੰਦੇ ਬਾਈ ਸਾਨੂੰ ਖੇਤ ਚ ਮਿਲੂਗਾ ਅਸੀਂ ਭੱਜੇ ਆਏ ਤੇ ਤੁਹਾਡੇ ਕੋਲ ਪਹੁੰਚੇ ਖੇਤ ਇਸੇ ਵਾਸਤੇ ਵੀ ਥੋੜਾ ਨਾ ਦਿਮਾਗ ਰਿਲੈਕਸ ਹੋ ਜਾਂਦਾ ਤਾਂ ਕਰਕੇ ਢੇੜਾ ਸਵੇਰੇ ਮਾਰ ਲਈਦਾ ਪਰ ਹੁਣ ਮੈਨੂੰ ਆਏ ਦੱਸਿਆ ਵੀ 9 ਲੱਖ ਰੁਪਿਆ ਦੁਬਈ ਦਾ ਜਿਹੜੇ ਬੰਦੇ ਨੇ ਲੈ ਲਿਆ ਇੱਕ ਤਾਂ ਸਿਸਟਮ ਗਰਕ ਗਿਆ ਨਾ ਤਾਂ ਇੱਥੇ ਠੀਕ ਹੈ ਨਾ ਕੋਈ ਸਰਕਾਰਾਂ ਨੇ ਕੁਝ ਕਰਨਾ ਨਾ ਕਿਸੇ ਪ੍ਰਸ਼ਾਸਨ ਨੇ ਕਰਨਾ ਜ਼ਿੰਮੇਵਾਰੀ ਬਣ ਜਾਂਦੀ ਸਾਡੇ ਅਰਗਿਆਂ ਦੀ ਉੱਥੇ ਆ ਕੇ ਜਿਹੜੇ ਮਾੜਾ ਮੋੜਾ ਕੋਈ ਦਰਦ ਰੱਖਦੇ ਆ ਫਿਕਰ ਰੱਖ ਪਰ ਹੁਣ ਆਏ ਦੱਸਣਾ ਵੀ 9-9 ਲੱਖ ਰੁਪਏ ਤੁਸੀਂ ਵੀ ਕੋਈ ਸੋਚਿਆ ਕਰਿਆ ਦੁਬਈ ਦਾ 9-9 ਲੱਖ ਰੁਪਏ ਤੁਸੀਂ ਫੜਾਉਣ ਲੱਗ ਪਏ ਅੱਖਾਂ ਮੀਚ ਕੇ ਦੁਬਈ ਦੀ ਪੀਆਰ ਦੁਬਈ ਦੀ ਪੀਆਰ ਯਾਰ ਬਸ ਸਾਨੂੰ ਉਲਝਾ ਰਿਹਾ ਜੀ ਅਸੀਂ ਤਾਂ ਬਸ ਉਲਝ ਗਏ ਮੈਂ ਤਾਂ ਮਾਤਾ ਦੇ ਗਹਿਣੇ ਵੀ ਬਾਲੀ ਗੱਲ ਕਰਨ ਦੀ ਤਾਂ ਕੋਈ ਗੱਲ ਨਹੀਂ ਤੇ ਰਾਨਾ ਸਿੱਧੂ ਆ ਤੁਹਾਡਾ ਨਾਮ ਸੁਣ ਕੇ ਫੇਰ ਹੀ ਤੁਹਾਡੇ ਕੋਲੇ ਆਇਆ ਜੀ ਇੱਕ ਤੁਸੀਂ ਬਾਈ ਨੂੰ ਐਂ ਦੱਸੋ ਹੈ ਕੌਣ ਤੁਸੀਂ ਟਾਈਮ ਵੇਸਟ ਕਰ ਕੋਈ ਬਾਈ ਉਹ ਸੰਗਤ ਉੱਥੇ ਬੈਠੀ ਹੋਣੀ ਹੈ ਘਰੇ ਵੀ ਤੁਸੀਂ ਟਾਈਮ ਵੇਸਟ ਮੈਂ ਤੁਸੀਂ ਇੱਕ ਸਾਡੀ ਆਖਰੀ ਮੀਨਾ ਜੀ ਬਾਈ ਰਾਣਾ ਸਿੱਧੂ ਦੇ ਤੁਸ ਨੂੰ ਜਾਣਦੇ ਜੀ ਸਾਡੇ ਜੀ ਪੈਸੇ ਜਾਂਟ ਤੋਂ ਮੁਆਫੀ ਕਰਾਉਂਦੇ ਜੀ ਬਸ ਸਾਡੇ ਕੋਲੇ ਅਸੀਂ ਤਾਂ ਹੁਣ ਲੜਾਂਗੇ ਜਿੰਨਾ ਕਿ ਲੜਿਆ ਗਿਆ ਪਰ ਹੁਣ ਉਹ ਗਾਂ ਕਿਹੋ ਜਿਹਾ ਕੰਜਰਾ ਕਿੱਥੇ ਕਿੱਥੇ ਹੱਥ ਪੈਂਦੇ ਆ ਵੀ ਸਾਰਾ ਕੁਝ ਦੇਖਣਾ ਪੈਂਦਾ ਨਾ ਵੀ ਗਾਂ ਇਹ ਥੋੜੇ ਵੀ 9 ਲੱਖ ਤੁਹਾਡੇ ਕੋਲੋਂ ਲੈ ਗੋਣੇ ਕਿਉਂ ਗੁਰਪ੍ਰੀਤ ਘਰੇ ਰ ਹਾਂ ਕਾਗਜ਼ ਪੱਤਰ ਮਾਫ਼ੀ ਆ ਪੱਤ ਹੋ ਉਹ ਸਾਨੂੰ ਫੋਨ ਤੇ ਕਹਿ ਦਿੰਦੇ ਸੀ ਸਾਨੂੰ ਇੰਨੇ ਪੈਸੇ ਪਾ ਦਿਓ ਅਸੀਂ ਪਾ ਦਿੰਦੇ ਸੀ ਕਿ ਤੁਹਾਡੀ ਆ ਆ ਗਿਆ ਤੁਹਾਡੀ ਆ ਗਿਆ ਤੁਹਾਡਾ ਮੈਡੀਕਲ ਉਹ ਤਾਂ ਕਾਈ ਨਹੀਂ ਪਤਾ ਵੀ ਕੀ ਹੁੰਦਾ ਮੈਡੀਕਲ ਮੈਂ ਤਾਂ ਜੀ ਹਾਂ ਸਾਨੂੰ ਮੈਡੀਕਲ ਚੁੜ ਜਾ ਲਿਆ ਜੀ ਫਿਰ ਸਾਨੂੰ ਮੈਂ ਤਾਂ ਕੁੜੀ ਦਾ ਵਿਆਹ ਕਰਨਾ ਮੇਰੀ ਤਾਂ ਮਨਤਾ ਤੁਹਾਡੇ ਮੂਹਰੇ ਮੈਨੂੰ ਨਹੀਂ ਨਹੀਂ ਮਾਤਾ ਹੱਥ ਨਾਲ ਹੱਥ ਨਾਲ ਜੋੜਿਆ ਕਰੋ ਹੱਥ ਨਾਲ ਜੋੜਿਆ ਕਰੋ ਮੈਂ ਆਪਣੀ ਕੁੜੀ ਤਾਂ ਬਾਹਰ ਉਠਾਵਾਂ ਇਹ ਤਾਂ ਇੱਥੋਂ ਜੋਗਰਾ ਰਹਿ ਗਿਆ ਮੈਂ ਤਾਂ ਨਹੀਂ ਇਹਦੇ ਪਿੱਛੇ ਲਾਤੇ ਸੀ ਕਿ ਕੰਮ ਕਿਤੇ ਕੰਮ ਕਰੂਗਾ ਕੰਮ ਕਰੂਗਾ ਤਾਂ ਮੈਂ ਆਪਾਂ ਕੇ ਲਊਗਾ ਤਾਂ ਮੈਂ ਆਪਦੀ ਧੀ ਦਾ ਵਿਆਹ ਸੌਖਾ ਕਰ ਲਊਗੀ ਪਰ ਮੈਂ ਅੱਜ ਤੁਹਾਡੇ ਮੂਹਰੇ ਤੁਹਾਡੀ ਸੋਭਾ ਸੁਣ ਕੇ ਆਈ ਆ ਮੇਰੀ ਮਨਤਾ ਤੁਹਾਡੇ ਅੱਗੇ ਤੁਸੀਂ ਮੇਰੇ ਪੈਸੇ ਵਾਪਸ ਕਰਾ ਦਿਓ ਤੁਹਾਡਾ ਨਾਂ ਬਹੁਤ ਚੱਲਦਾ ਬਹੁਤ ਤੁਹਾਡੀਆਂ ਮੈਂ ਵੀਡੀਓ ਵੇਖਦੀ ਮਾਤਾ ਜਿੰਨਾ ਨਾਂ ਚੱਲਦਾ ਵੈਰ ਵੀ ਸਾਡੇ ਪੈਂਦੇ ਆ ਪਰਚੇ ਵਿੱਚ ਸਾਡੇ ਦੇ ਹੁੰਦੇ ਮਾਤਾ ਜੀ ਅੱਗੇ ਪਰਚੇ ਪੈ ਗਏ ਇੱਕ ਸਾਡੀ ਮੈਂ ਇੱਕ 3 ਹੱਥ ਨਾਲ ਜੋੜਿਆ ਕਰੋ ਮੈਂ ਆਸੀ ਤਾਂ ਬੈਠਿਆ ਚਾੜੀ ਤੁਸੀਂ ਇੱਕ ਆਖਰੀ ਮੀਂਹ ਤੂੰ ਹੀ ਹੈ ਨਾ ਆਖਰੀ ਮੀਂਹ ਤਾਂ ਪ੍ਰਮਾਤਮਾ ਹੁੰਦਾ ਰੱਬ ਤੋਂ ਮੰਗਿਆ ਕਰੋ ਬੰਦਾ ਕੁਝ ਨਹੀਂ ਗੋਪਿਤ ਕੀ ਹੁਣ ਦੱਸ ਯਾਰ ਕੀ ਇਹਨਾਂ ਚੀਜ਼ਾਂ ਦਾ ਹੱਲ ਹੈ ਪੈਸੇ ਫੇਰੇ ਖਾਤੇ 'ਚ ਪੰਦਾ ਰਿਹਾ ਉਹਨਾਂ ਨੂੰ ਜੇ ਪਹਿਲਾਂ 50000 ਖਾਤੇ 'ਚ ਪਾਇਆ ਸੀ ਜੀ ਅੱਛਾ ਉਸ ਤੋਂ ਬਾਅਦ ਹੌਲੀ-ਹੌਲੀ ਸਾਰੇ 50 ਕਦੇ ਲੱਖ ਨਕਦੇ ਦਿੱਤੇ ਜੀ ਉਹਨਾਂ ਨੂੰ ਬਾਕੀ ਲੱਗਦਾ ਸਾਰੇ ਹਾਂਜੀ ਬਾਕੀ ਸਾਰੇ ਨਗਦ ਦਾ ਜੀ ਕੋਈ ਨਗਦ ਦੀ ਰਸੀਦ ਵਗੈਰਾ ਮਾੜੀਆਂ ਮੋਟੀਆਂ ਰਸੀਦਾਂ ਦਿੱਤੀਆਂ ਜੋ ਕੁ ਪਈਆਂ ਕਰੇ ਜੀ ਬਸ ਹੈਗਾ ਨਾ ਹੋਰ ਵੀ ਤਾਂ ਪੁੱਛੋ ਯਾਰ ਨਵੇੜੀਆਂ ਨਾਲ ਲੈ ਉਹਨਾਂ ਦਾ ਹੈ ਕੋਈ ਨੰਬਰ ਹੈ ਉਹਨਾਂ ਦਾ ਹਾਂਜੀ ਕੱਲਾ ਨੰਬਰ ਹੈ ਉਹਨਾਂ ਕੋਲ ਉਹਨਾਂ ਦੇ ਜੀ ਉਹ ਵੀ ਜਦੋਂ ਲਾਉਂਦੇ ਨੇ ਜੀ ਬਸ ਉਹ ਕੁੜੀ ਕਹਿੰਦੀ ਮੈਂ ਤਾਂ ਛੱਡ ਗਈ ਇੱਥੇ ਆ ਮੁੰਡੇ ਕੋਲ ਆ ਇੱਧਰ ਆ ਮੁੰਡੇ ਕੋਲ ਤੁਸੀਂ ਬੋਲਦੇ ਕੋਲ ਲਓ ਜੀ ਨਾਮ ਨਾ ਕੱਢ ਕੇ ਦੇ ਨੰਬਰ ਉਹਦੇ ਨਾਮ ਨੂੰ ਪਤਾ ਉਹਨਾਂ ਦਾ ਕੀ ਸੀਗਾ ਨਾ ਨਹੀਂ ਪਤਾ ਜੀ ਬਸ ਕੱਲਾ ਉਹਨਾਂ ਦਾ ਏਜੰਟਾਂ ਦੀ ਕੰਪਨੀ ਦਾ ਨਾਮ ਪਤਾ ਜੀ ਕੱਲਾ ਜੀ ਕੰਪਨੀ ਦਾ ਕੰਪਨੀ ਦਾ ਹੀ ਚਾਹੀਦਾ ਹੈ ਕੰਪਨੀ ਦਾ ਨਾਮ ਤੇ ਸੇਵ ਹੈ ਹਾਂਜੀ ਹਾਂਜੀ ਕੋਈ ਚਾਹੀਦਾ ਆਪਾਂ ਨੂੰ ਕੋਈ ਆਹ ਵੀ ਗੁੱਡ ਥਿੰਕ ਕੱਲੇ ਦੀ ਕੀ ਹਾਂਜੀ ਗੁੱਡ ਥਿੰਕ ਹੈ ਹਾਂਜੀ ਆ ਲੈ ਲਓ ਜੀ ਤੁਹਾਡਾ ਧੰਨਵਾਦ ਜੀ ਸਾਡਾ ਕਰੋ ਜੀ ਹੱਲ ਜੀ ਸੀ ਬਹੁਤ ਦੁਖੀਆਂ ਜੀ ਸਪੀਕਰ ਤੇ ਕਰੋ ਫੋਨ ਹਾਂਜੀ ਇਹਨਾਂ ਸੋਚਿਆ ਕਰੋ ਮਾੜਾ ਮੋਟਾ ਯਾਰ ਤੁਸੀਂ ਨਾ ਹੈਲੋ ਹਾਂ ਕਰੋ ਸਰ ਹੈਲੋ ਮੈਮ ਸਤਿ ਸ੍ਰੀ ਅਕਾਲ ਸਹੀ ਕਹਿੰਦਾ ਜੀ ਗੁੱਡ ਥਿੰਕਿੰਗ ਇਮੀਗ੍ਰੇਸ਼ਨ ਤੋਂ ਗੱਲ ਕਰ ਰਹੇ ਆ ਓਕੇ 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 ਮੈਡਮ ਉਹ ਗੁਰਪ੍ਰੀਤ ਕੌਰ ਹਾਂਜੀ ਹਾਂਜੀ ਮੈਡਮ ਤੁਹਾਡਾ ਬਹੁਤ ਸੁਣਿਆ ਅਸੀਂ ਕਿੰਨੀ ਪੁਰਾਣੀ ਏਜੰਸੀ ਹੈ ਤੁਹਾਡੀ ਕਿੰਨੀ ਪੁਰਾਣੀ ਕੰਪਨੀ ਹੈ ਸਰ ਸਾਨੂੰ 15 ਸਾਲ ਹੋ ਗਏ ਜੀ ਸਾਡੀ ਕੋਈ ਕੰਪਲੇਂਟ ਨਹੀਂ ਹੈਗੀ ਤੇ ਬਹੁਤ ਵੀਜ਼ੇ ਲੱਗ ਰਹੇ ਆ ਬਹੁਤ ਆ ਜਿਹੜੇ ਬੱਚੇ ਉਹ ਬਾਹਰ ਜਾ ਰਹੇ ਆ ਜੀ ਹਾਂਜੀ मैडम कनाडा वगैरह का की प्रोसेस है मैं ना मेरी गल ਤੁਸੀਂ ਥੋੜੀ ਜੀ ਸੁਣ ਲਿਓ ਧਿਆਨ ਨਾਲ ਤੇ ਤੁਸੀਂ ਕਰਦੇ ਹੋ ਹੈਂਡਲ ਜਾਂ ਤੁਹਾਡੇ ਸੀਨੀਅਰ ਹੋ ਰਿਹਾ ਕੋਈ ਆਰਗੇਨਾਈਜ਼ਰ ਹੋ ਰਿਹਾ ਹੈ ਹਾਂ ਹਾਂਜੀ ਸਾਡੀ ਸਾਡੀ ਸੀਨੀਅਰ ਹੈਗੀ ਹੈ ਗੋੜਾ ਸਰ ਬਟ ਮੈਂ ਹੀ ਹੈਂਡਲ ਕਰਦੀ ਕੁਝ ਤੁਸੀਂ ਮੈਨੂੰ ਦੱਸ ਦੋ ਕੀ ਹੈ ਨਾ ਮੈडम बेटा ਆਪਣਾ ਬੇਟੀ ਪਹਿਲਾਂ ਕੈਨੇਡਾ ਗਈ ਹੋਈ ਹੈ ਅੱਛਾ ਠੀਕ ਤੇ ਬੇਟੇ ਨੇ ਪਲੱਸ 2 ਕੀਤੀ ਸੀ ਮਤਲਬ ਮੰਨ ਲਓ ਕਿ ਖੇਤੀਬਾੜੀ ਵਾਲੇ ਬੰਦੇ ਆ ਜੀ 25 30 ਕਿੱਲੇ ਜ਼ਮੀਨ ਹੈ ਤੇ ਪਲੱਸ 2 ਵੀ 40 42% ਨਾਲ ਹੀ ਹੈ ਜੀ ਉਹ अच्छा हां जी हां जी ਦੱਸੋ ਤੇ ਉਹਨੂੰ ਪੜ੍ਹਾਈ ਛੱਡੀ ਨੂੰ ਮੈਡਮ ਹੋ ਗਏ 7-8 ਸਾਲ ਠੀਕ ਹੈ ਜੀ ਤੇ ਹੁਣ ਪਹਿਲਾਂ ਉਹ ਕਹਿੰਦਾ ਸੀ ਮੈਂ ਜਾਣਾ ਨਹੀਂ ਮੈਂ ਉਹਨੂੰ 15-18 ਲੱਖ ਦਾ ਟਰੈਕਟਰ ਵੀ ਲੈਤਾ 10-12 ਲੱਖ ਦੇ ਸੰਧ ਵੀ ਲੈਤੇ ਖੇਤੀਬਾੜੀ ਵਾਲੇ ਮੈਡਮ ਠੀਕ ਹੈ ਪਰ ਹੁਣ ਉਹ ਸਾਡੇ ਜਵਾਕ ਜਿਹੜੇ ਇਕੱਲੇ-ਇਕੱਲੇ ਹੈਗੇ ਆਪਣੇ ਘਰਾਂ ਦੇ ਵਿੱਚ ਤੇ ਥੋੜੇ ਜੇ ਸਿਰ ਜ਼ਿਆਦਾ ਚੜਾਏ ਹੁੰਦੇ ਆ ਹੁਣ 7-8 ਸਾਲ ਪੜ੍ਹਾਈ ਛੱਡੀ ਨੂੰ ਹੋ ਗਏ ਹੁਣ ਕਹਿੰਦਾ ਮੈਂ ਵੀ ਕੈਨੇਡਾ ਜਾਣਾ ਉਹ ਜਿਹੜੀ ਬੇਟੀ ਆ ਸਾਡੀ ਉਹਨੂੰ ਉਥੋਂ ਵਿਖਾਉਂਦੀਆਂ ਰਹਿੰਦੀ ਵੀਡੀਓ ਕਾਲ ਤੇ ਲੋਕੇਸ਼ਨਾਂ ਵਗੈਰਾ ਤੇ ਹੋਰ ਆ ਇੱਥੇ ਚੱਲੇ ਆ ਉ ਉਹ ਹੁਣ ਉਹਨੂੰ ਤੋਂ ਧੂਤ ਸਵਾਰ ਹੋਇਆ ਤੇ ਮੈਡਮ ਉਹਦਾ ਹੱਲ ਹੋ ਸਕਦਾ ਕੋਈ ਕਿ ਨਹੀਂ ਜੀ ਪਲੱਸ 2 ਜਿਵੇਂ 40 42% ਨਾਲ ਤੇ 7-8 ਸਾਲ ਪੜਾਈ ਨੋ ਹੋ ਗਏ ਮੈਡਮ ਸਰ ਬਿਲਕੁਲ ਹੋ ਜੇਗਾ ਜੀ ਬਹੁਤ ਆਫਰ ਚੱਲ ਰਹੇ ਹੁੰਦਾ ਕਾਫੀ ਜਿਹੜਾ ਹੈਗਾਗਾ ਤੁਹਾਡੇ ਮਤਲਬ ਵਰਕ ਪਰਮਿਟ ਲੱਗੇਗਾ ਅੱਛਾ ਜੀ ਕਿ ਉਹ ਵੀ ਬਜਟ ਵੀ ਬਿਲਕੁਲ ਘੱਟ ਤੁਹਾਡਾ 2.5 ਲੱਖ ਤੇ ਜਿਹੜਾ ਕੰਮ ਆ ਉਹ ਹੋ ਜਾਣਾ ਪਰ ਸਾਡੀ ਫੀਸ ਆ ਜਿਹੜੀ ਉਹ ਆਫਟਰ ਵੀਜ਼ਾ ਹੀ ਲੈਣੀ ਆ ਸਾਡੀ ਬਿਲਕੁਲ ਮਾਈਨਰ ਜਿਵੇਂ 15000 ਰੁਪਏ ਹੁੰਦੇ ਆ ਉਹ ਵੀ ਆਫਟਰ ਵੀਜ਼ਾ ਤੇ ਬਸ ਥੋੜੇ ਰੀਅਰ ਜੀ ਜਿੰਨੇ ਖਰਚੇ ਬਾਕੀ ਤਾਂ ਤੁਸੀਂ ਇੱਥੇ ਆਉਂਗੇ ਹੈ ਨਾ ਜੀ ਡਿਟੇਲ ਡਿਟੇਲਸ ਤਾਂ ਉਹ ਹੀ ਦੱਸੋਗੇ ਜਦ ਤੁਸੀਂ ਵਿਜ਼ਿਟ ਕਰੋਗੇ ਜੀ ਬਟ ਜਿਵੇਂ ਐਂਬੈਸੀ ਫੀਸ ਸਰ ਮੈਡੀਕਲ ਨੋਰਮਲ ਜਿਵੇਂ ਤੁਹਾਡੇ ਜਿਹੜੇ ਰੀਅਰ ਖਰਚੇ ਬਸ ਉਹੀ ਹੈਗੇ ਆ ਨਹੀਂ ਮੈਡਮ ਚਲੋ ਅਸੀਂ ਤਾਂ ਖੇਤੀਬਾੜੀ ਆ ਹੈ ਤਾਂ ਪੜੇ ਲੈ ਕੇ ਪਰ ਖੇਤੀਬਾੜੀ ਵਾਲੇ ਆ ਵੀ ਮਤਲਬ ਜਿਹੜੀਆਂ ਫੀਸਾਂ ਵਗੈਰਾ ਜਿਹੜੀਆਂ ਵਰਕ ਅਪਾਰਟਮੈਂਟ ਦਾ ਲੋਕ ਜਿਵੇਂ ਦੇਖਿਆ ਗਵਾਂਡ ਜੋ ਕਈ ਬੰਦੇ 30 30 40 40 ਲੱਖ ਰੁਪਏ ਦੇ ਹੀ ਬੈਠੇ ਆ ਜੀ ਤੁਸੀਂ ਕਹਿੰਦੇ 2.5 3 ਲੱਖ ਰੁਪਏ ਮੈਡਮ ਨਹੀਂ ਸਰ ਬਾਕੀ ਤਾਂ ਤੁਸੀਂ ਉਦਾਂ ਜੰਗੀ ਸਾਰੀ ਡਿਟੇਲ ਆ ਬਾਕੀ ਵੀ ਕੋਈ ਜ਼ਿਆਦਾ ਖਰਚਾ ਨਹੀਂ ਹੈਗਾ ਨਹੀਂ ਮੈਡਮ ਹਾਂ ਨੋਰਮਲ ਜਿਹੜੀ ਹੈਗੀ ਆ ਬਾਕੀ ਤੁਸੀਂ ਇੱਥੇ ਆਉਂਗੇ ਤੁਹਾਨੂੰ ਡਿਟੇਲ ਆ ਜਿਹੜੀ ਸਾਰੀ ਅਸੀਂ ਦੱਸ ਦਾਂਗੇ ਮੈਡਮ ਦੇਖੋ ਤੁਹਾਡਾ ਹੋ ਜੀਗਾ 100% ਨਹੀਂ ਤੁਹਾਡੇ ਸੀਨੀਅਰ ਕੌਣ ਦੱਸੇ ਗੋੜਾ ਸਾਹਿਬ ਹੈ ਹਾਂ ਜੀ ਹੈਗੇ ਸਰ ਉਹ ਕਰਦੇ ਹੁੰਦੇ ਗੱਲ ਕੇ ਮੈਡਮ ਤੁਸੀਂ ਹੈਂਡਲ ਕਰ ਦਿਓ ਸਾਰਾ ਕੰਮ ਹਾਂ ਸਰ ਮੈਂ ਅਸਲੀਅਤ ਤਾਂ ਨਹੀਂ ਹੈਂਡਲ ਕਰ ਰਹੀ ਹਾਂ ਉਹ ਸਰ ਥੋੜਾ ਬਾਹਰ ਸੀਗੇ ਅੱਛਾ ਜੀ ਮੈਡਮ ਨੂੰ ਏਦਾਂ ਡੂੰਗੀ ਕੋਈ ਮੈਡਮ ਇੱਕ ਗੱਲ ਸਾਫ਼-ਸਾਫ਼ ਦੱਸ ਦੋ ਡਰ ਬੜਾ ਲੱਗਦਾ ਪੈਸੇ ਬਣਦੇ ਬੜੇ ਔਖੇ ਐ ਕੋਈ ਏਦਾਂ ਦਾ ਕੇਸ ਕੋਸਤਾ ਹੈ ਨਹੀਂ ਨਾ ਵੀ ਮੈਡਮ ਮੁੜ ਕੇ ਉਹ ਅਖਬਾਰਾਂ ਚ ਲੱਗਦਾ ਨਹੀਂ ਨਹੀਂ ਸਰ ਪਤਾ ਕੀ ਹੈ ਨਾ 15 ਸਾਲ ਤੋਂ ਅਸੀਂ ਇਹੀ ਕੰਮ ਕਰ ਰਹੇ ਆ ਸਾਡੀ ਕੋਈ ਕੰਪਲੀਟ ਨਹੀਂ ਹੈਗੀ ਤੁਹਾਨੂੰ ਵੀ ਦੇਖੋ ਕਿਸੇ ਨੇ ਰੈਫਰੈਂਸ ਦਿੱਤਾ ਹੈ ਨਾ ਤਾਂ ਹੀ ਤੁਸੀਂ ਸਾਨੂੰ ਕਾਲ ਕੀਤੀ ਹੈ ਨਹੀਂ ਮੈਡਮ ਰੈਫਰੈਂਸ ਸਾਡੀ ਕੋਈ ਨਹੀਂ ਰੈਫਰੈਂਸ ਮੈਡਮ ਰੈਫਰੈਂਸ ਦਿੱਤਾ ਹੈ ਪਰ ਡਰ ਜਿਹੜੀ ਚੀਜ਼ ਤੋਂ ਲੱਗਦਾ ਵੀ ਤੁਹਾਡੇ ਕੋਲ ਚੱਲ ਕੇ ਆਉਣਾ ਹੈ ਨਾ ਪੇਮੈਂਟ ਮੁੜ ਕੇ ਇਹ ਹੁੰਦਾ ਵੀ ਅੱਜ ਤੁਸੀਂ 2.3 ਲੱਖ ਦੇ ਵਿੱਚ ਕਹਿੰਦੇ ਮੁੰਡਾ ਕੈਨੇਡਾ ਚਲਾ ਜਾਊਗਾ ਪੀਆਰ ਵਗੈਰਾ ਦਾ ਕੀ ਹੋਊਗਾ ਉਹਦੇ 40 42% ਨੰਬਰ ਹੈ ਜੀ 7-8 ਸਾਲ ਪੜ੍ਹਾਈ ਛੱਡੀ ਨੂੰ ਹੋਵੇ ਪੀਆਰ ਵਗੈਰਾ ਦਾ ਕੀ ਬਣੂਗਾ ਜੀ ਉਹਦਾ ਫਿਰ ਨਹੀਂ ਸਰ ਪੀਆਰ ਹੋ ਜੀਗਾ ਕੋਈ ਟੈਂਸ਼ਨ ਲੈਣ ਵਾਲੀ ਗੱਲ ਨਹੀਂ ਬਿਲਕੁਲ ਫਿਕਰ ਹੀ ਨਾ ਕਰੋ ਤੁਸੀਂ ਨਹੀਂ ਨਾਲੇ ਕਹਿੰਦੇ ਕੈਨੇਡਾ ਔਖਾ ਕਰੇ ਬੈਠਾ ਜੀ ਬਹੁਤ ਅਮਰੀਕਾ ਵਾਲੇ ਕੱਢੀ ਗੁੱਢੀ ਜਾਂਦੇ ਆ ਇੰਗਲੈਂਡ 'ਚ ਕੰਮ ਹੈ ਨਹੀਂ ਜਿੰਨਾਕ ਮਤਲਬ ਅਸੀਂ ਆਣ ਗਵਾਂਢ 'ਚੋਂ ਸੁਣਦੇ ਆ ਸੱਜਣਾ ਮਿੱਤਰਾਂ ਤੋਂ ਨਹੀਂ ਸਰ ਫਵਾ ਮਹਨਾ ਫਵਾ ਤਾਂ ਪੱਜ ਨਹੀਂ ਮੱਡੀ ਸੁਣ ਲਈ ਉਹ ਤਾਂ ਸੋਸ਼ਲ ਮੀਡੀਆ ਤੇ ਉਹ ਗੱਲਾਂ ਫੈਲਦੀਆਂ ਰਹਿੰਦੀਆਂ ਤੁਹਾਨੂੰ ਵੀ ਪਤਾ ਹੈਗਾ ਹੈ ਨਾ ਸਾਡੀ ਜਿਹੜੀ ਹੈਗੀ ਸਾਡੀ ਕੋਈ ਕੰਪਲੇਂਟ ਨਹੀਂ ਹੈਗੀ ਸਾਡਾ ਇੱਕ ਨੰਬਰ ਹੈ ਜਿਹੜਾ ਕੰਮ ਹੁੰਦਾ ਠੀਕ ਹੈ ਮੈਡਮ ਐ ਤਾਂ ਨਹੀਂ ਹੈਗਾ ਵੀ ਅੱਜ 2 3 ਲੱਖ ਕਹਿੰਦੇ ਹੋ ਤੁਸੀਂ ਤੇ ਬਾਅਦ ਦੇ ਵਿੱਚ ਉਹੀ 20 25 30 45 ਲੱਖ ਤੱਕ ਪਹੁੰਚੇਗਾ ਨਹੀਂ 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 ਫਿਰ ਇਦਾਂ ਦਾ ਖੁਸ਼ ਨਹੀਂ ਹੈ ਨਾ ਬਾਕੀ ਜਿਹੜੇ ਰੀਅਰ ਜੀ ਹੈ ਹੋਣ ਹੈਗੇ ਖर्चे ਉਹ ਤਾਂ ਤੁਹਾਨੂੰ ਦੇਖੋ ਪੈਣੀ ਹੀ ਹੈਗੇ ਹੈ ਨਾ ਚੀਜ਼ਾਂ ਵਗੈਰਾ ਦੀ ਮੈਡਮ ਬਾਅਦ ਚ ਰਿਹਿਆ ਹੁਣ ਤੁਸੀਂ 2-3 ਲੱਖ ਰੁਪਏ ਕਿਹਾ ਹੈ ਵੀ ਵਰਕ ਪਰਮਟ ਹੈ ਮੈਡਮ ਮਤਲਬ ਠੀਕ ਹੈ ਬੰਦੇ ਸੌਫਟ ਹੈ ਸੋਲਿਡ ਬੰਦੇ ਹੈ ਜਿਹੜੇ ਕੰਮ ਉਹ ਤੇਗਾ ਪੇਪਰ ਵਗੈਰਾ ਤੇ ਦੇਣਗੇ ਹਾਂਜੀ ਹਾਂਜੀ ਜਿਹੜੇ ਜਿਹੜੇ ਕਾਈ ਆਪਾਂ ਹੈਗੇ ਉਹ ਵੱਡੀਆਂ ਵੱਡੀਆਂ ਕੰਪਨੀਆਂਜ਼ ਨਾਲ ਹੈਗੇ ਆ ਜਿਹੜੇ ਖੋਦੀ ਜਿਹੜਾ ਵਰਕ ਵੀ ਤੁਹਾਨੂੰ ਦੇਣਗੇ ਉੱਥੇ ਆ ਫੁੱਲ ਫੈਸਿਲਿਟੀ ਹੋਏਗੀ ਜਿੰਨਾ ਵੀ ਆਪਾਂ ਮਤਲਬ ਹੋਏਗਾ ਕੋਈ ਤੁਹਾਨੂੰ ਕੰਪਲੇਂਟ ਨਹੀਂ ਹੈਗੀ ਮੀਸ ਉਸਟੇਜ ਮੈਡਮ ਕੋਈ ਇਦਾਂ ਦਾ ਤੁਸੀਂ ਮੈਂ ਹਾਂ ਇਦਾਂ ਦੀ ਪ੍ਰੋਬਲਮ ਤਾਂ ਹੈ ਨਹੀਂ ਕੋਈ ਵੀ ਕੱਲ ਨੂੰ ਕੇਸ ਖਰਾਬ ਹੋ ਜੇ ਪੈਸੇ ਡੁੱਬ ਜਾਣ ਅਸੀਂ ਅਖਬਾਰਾਂ ਚ ਜਲਵਾਉਂਦੇ ਫਿਰ ਵੀ ਠੱਗੀ ਵੱਜ ਗਈ ਨਹੀਂ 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 ਸਰ ਬਿਲਕੁਲ ਵੀ ਨਹੀਂ ਤੁਸੀਂ ਵਿਜ਼ਿਟ ਕਰੋਗੇ ਤੁਹਾਨੂੰ ਆਪ ਹੀ ਬਲੀਵ ਆ ਜਿਹੜਾ ਹੋ ਜਾਣਾ ਜ਼ਿੰਮੇਵਾਰੀ ਸਾਰੇ ਕਦੇ ਤੁਹਾਡੀ ਹੋਗੀ ਮੈਡਮ ਹਾਂਜੀ ਹਾਂਜੀ ਬਿਲਕੁਲ ਸਾਡੀ ਜ਼ਿੰਮੇਵਾਰੀ ਹੋਏਗੀ ਅੱਛਾ ਮੈਡਮ ਹਮ ਤੇ ਆਣਾ ਸੁਣਿਓ ਤੂੰ ਮੇਰੀ ਪਤਾ ਨਹੀਂ ਕੁੜੀਏ ਧੀ ਹੈ ਕਿ ਮੇਰੀ ਭੈਣ ਹੈ ਜੋ ਵੀ ਹੈ ਜਿਹੜੀ ਉਮਰ ਦੀ ਵੀ ਹੈਗੀ ਆ ਤੂੰ ਫੋਨ ਨਾ ਕੱਟੇ ਮੇਰਾ ਠੀਕ ਹੈ ਠੀਕ ਹੈ ਜੀ ਰਾਣਾ ਸਿੱਧੂ ਬੋਲਦਾ ਭਾਨਾ ਸਿੱਧੂ ਭਾਨੇ ਸਿੱਧੂ ਨੇ ਠੇਕਾ ਲਿਆ ਕੁੜੀਏ ਬੜਾ ਤੁਸੀਂ ਚਲਦੇ ਉਹਨਾਂ ਤੋਂ ਜਿਵੇਂ ਤੀਰ ਤੋਂ ਕਾਂ ਚੱਲਦਾ ਹੁੰਦਾ ਭਾਨਾ ਸਿੱਧੂ ਭਾਨੇ ਸਿੱਧੂ ਨੇ ਠੇਕਾ ਲਿਆ ਕੱਲੀ ਮਾਂ ਨੇ ਭਾਨਾ ਸਿੱਧੂ ਜਿੰਮੇ ਵੀ ਜਿਹੜਾ ਦੁਨੀਆ ਦੇ ਸਾਰਾ ਕੁਝ ਆਪਦੇ ਪਰਚੇ ਆਪਦੇ ਸਰਪੂ ਵਾਲੇ ਕੱਲਾ ਉਹ ਮਰਦਾ ਫਿਰ ਇਹਦੇ ਮੁੜਕੇ ਜਦੋਂ ਕਿਤੇ ਮੁਸ਼ਕਲ ਬਣ ਜੇ ਭਾਨੇ ਸਿੱਧੂ ਤੇ ਮੁੜਕੇ ਲੋਕ ਉਹਦੇ ਨਾਲ ਖੜਨ ਨਾ ਜਿਹੜੇ ਕੰਮ ਲੈ ਕੇ ਨਿਕਲ ਜਾਂਦੇ ਆ ਉਹਨੂੰ ਵੇਖ ਕੇ ਕਿਸੇ ਹੋਰ ਦਾ ਹੱਕ ਨਹੀਂ ਬਣਦਾ ਵੀ ਕੋਈ ਹੋਰ ਵੀ ਮਦਦ ਕੀਤੀ ਜਾਵੇ ਅਸੀਂ ਵੀ ਪੜੇ ਲਿਖੇ ਲੋਕ ਆ ਸਾਨੂੰ ਵੀ ਉਹਨਾਂ ਲੋਕਾਂ ਤੋਂ ਚੇਟਕ ਲੱਗੀ ਆ ਮੇਰੇ ਨਾਲ ਮੁੰਡੇ ਕੰਮ ਕਰਦੇ ਜਿਹੜੇ ਤੁਹਾਡੇ ਵਰਗੇ ਏਜੰਟਾਂ ਤੋਂ ਪੀੜਤ ਐ ਜਿਨ੍ਹਾਂ ਨਾਲ ਠੱਗੀਆਂ ਵੱਜੀਆਂ 20 20 30 30 ਲੱਖ ਦੀਆਂ ਫੋਨ ਕੱਟੀ ਨਾ ਭਾਨੇ ਮੈਂ ਤੈਨੂੰ ਬੇਨਤੀ ਕਰਦੀ ਪਹਿਲਾਂ ਤੂੰ ਕਹਿੰਦਾ ਸਾਰਾ ਕੁਝ ਮੈਂ ਹੈਂਡਲ ਕਰ ਦੇ ਫਿਰ ਤੁਸੀਂ ਤਮੀਜ਼ ਨਾਲ ਗੱਲ ਕਰੋ ਤੋ ਮੈਂ ਤਮੀਜ਼ ਨਾਲ ਕਰ ਰਿਹਾ ਭੈਣ ਜਿੱਥੇ ਮੈਂ ਹੱਥ ਪਾੜਾ ਮੈਂ ਕੀਸੀਆਂ ਕਰਾ ਦੇਣਾ ਹੁਣ ਮੈਂ ਤੈਨੂੰ ਕੁੜੀਏ ਜ਼ਿਆਦਾ ਕਹਿਣਾ ਨਹੀਂ ਚਾਹੁੰਦਾ ਤੂੰ ਕੁੜੀ ਐ ਮੈਂ ਤੈਨੂੰ ਕਹਿੰਦਾ ਪਤਾ ਨਹੀਂ ਮੇਰੀ ਭੈਣ ਦੀ ਉਮਰ ਹੈ ਮੇਰੀ ਧੀ ਦੀ ਉਮਰ ਜੋ ਵੀ ਐ ਮੈਂ ਤੈਨੂੰ ਕਹਿੰਦਾ ਮੇਰੇ ਨਾਲ ਬਹਿਸ ਨਹੀਂ ਕਰਨੀ ਤੇਰੇ ਗੋੜੇ-ਗੋੜੇ ਨਾਲ ਗੱਲ ਕਰਵਾ ਕੁੜੀਏ ਮੇਰੀ ਇਹ ਦੋ ਤੁਸੀਂ ਬਕਵਾਸ ਨਹੀਂ ਨਾ ਕਰੀ ਮੈਂ ਕਹਿ ਰਿਹਾ ਸ਼ਬਦਾਂ ਦਾ ਕੰਟਰੋਲ ਰੱਖਣਾ ਮੈਡਮ ਮੈਂ ਤੋ ਤੁਸੀਂ ਸਮਝਦੇ ਮੇਰੇ ਬਾਰੇ ਜਾਣਦੇ ਨਹੀਂ ਹੋਣੇ ਤੁਸੀਂ ਤੁਹਾਨੂੰ ਨਾਮ ਨਾਲ ਮੈਂ ਰਾਣਾ ਮੈਂ ਰਾਣਾ ਸੇ ਮੈਂ ਰਾਣਾ ਸੇ ਤੁਹਾਨੂੰ ਤੁਹਾਨੂੰ ਮੈਡਮ ਨਹੀਂ ਪਤਾ ਤੁਹਾਨੂੰ ਪਤਾ ਨਹੀਂ ਕਿਹੜੇ ਲੋਕਾਂ ਦਾ ਆਸ਼ੀਰਵਾਦ ਹੁੰਦਾ ਕਿਹੜੇ ਲੋਕਾਂ ਦੇ ਹੱਥ ਥੋੜੇ ਸਿਰ ਤੇ ਹੁੰਦੇ ਆ ਪਰ ਤੁਹਾਨੂੰ ਕਦੇ ਹੱਥ ਪਾਉਣਾ ਟੱਕਰਿਆ ਨਹੀਂ ਤੇ ਉਹਦੇ ਨਾਲ ਦੀ ਨਾਲ ਜਦੋਂ ਮੈਂ ਰਾਣਾ ਸਿੱਧੂ ਕਿਹਾ ਤੇ ਨਾਲ ਦੀ ਨਾਲ ਅੱਖਾਂ ਖੁੱਲ ਗਈਆਂ ਭਾਨਾ ਸਿੱਧੂ ਕਿਉਂਕਿ ਚੀਕਾਂ ਕਢਾਉਂਦਾ ਥੋੜੀਆਂ ਉਹ ਤੇ ਸਾਡੀ ਨਾਲ ਤੁਸੀਂ ਨਾ ਪੰਗਾ ਨਹੀਂ ਲੈ ਸਕਦੇ ਅਸੀਂ ਵੀ ਕੋਈ ਆਏ ਨਹੀਂ ਇੱਥੇ ਬੈਠੇ ਮੈਡਮ ਜ਼ਿਆਦਾ ਨਹੀਂ ਬੋਲਣਾ ਮੇਰੇ ਨਾਲ ਮੈਂ ਤੈਨੂੰ ਕਿਸੇ ਦੀ ਸਪੋਰਟ ਹੁੰਦੀ ਆ ਮੈਂ ਤੈਨੂੰ ਧੀ ਮੈਂ ਤੈਨੂੰ ਭੈਣ ਕਹਿ ਰਿਹਾ ਮੇਰੇ ਨਾਲ ਜ਼ਿਆਦਾ ਰਫ ਗੱਲ ਨਹੀਂ ਕਰਨੀ ਤੇਰੇ ਗੋੜੇ-ਗੋੜੇ ਨਾਲ ਗੱਲ ਕਰਵਾ ਦੇ ਫੋਨ ਹੋ ਉਹਨੂੰ ਕਾ ਰਾਣਾ ਸਿੱਧੂ ਕੱਲ ਨੂੰ ਆਊਗਾ ਆਪਦੇ ਬੰਦੇ ਲੈ ਕੇ ਤੇਰੇ ਦਫਤਰ ਦੇ ਬਾਹਰ ਮੈਂ ਚੀਕਾਂ ਕਢਵਾਉਂਗਾ ਦਵਾਈ ਦੇ ਨਾਂ ਤੇ ਦਵਾਈ ਪੀਆਰ ਕਰਾਉਂਦਾ 9 ਲੱਖ ਰੁਪਏ ਲੈ ਬੈਠੇ ਤੁਸੀਂ ਸ਼ਰਮ ਨਹੀਂ ਆਈ ਤੁਹਾਨੂੰ ਕਾ ਰਾਣਾ ਸਿੱਧੂ ਅੱਥੀ ਕਿਸੇ ਰਾਣਾ ਸਿੱਧੂ ਨੂੰ ਤੁਸੀਂ ਨਹੀਂ ਜਾਣਦੇ ਮੇਰੀ ਤੁਹਾਡੇ ਗੌੜੇ ਗੁੜੇ ਨਾਲ ਗੱਲ ਕਰਵਾਉ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ ਕੁੜੀਆਂ ਮੈਂ ਕੁੜੀਆਂ ਦੇ ਬਾਲਾ ਮੂੰਹ ਨਹੀਂ ਲੱਗਦਾ ਹੁੰਦਾ ਮੇਰੀ ਗੱਲ ਕਰਵਾ ਦੇ ਮੇਰੀ ਭੈਣ ਮੰਨ ਕੇ ਉਹਦੇ ਨਾਲ ਜਿਹੜਾ ਗੌੜਾ ਗੁੜਾ ਤੇਰਾ ਇੰਚਾਰਜ ਹੈ ਜਿਹੜਾ ਸਾਰਾ ਕੁਝ ਉਹਦੇ ਨਾਲ ਮਾਲਕ ਨਾ ਤੁਹਾਡੇ ਗੁੱਡ ਥਿੰਕ ਸ਼ਰਮ ਨਹੀਂ ਆਈ ਤੁਹਾਨੂੰ ਗੰਦੇ ਕੰਮ ਕਰਨੇ ਨਾਂ ਰੱਖੇ ਇਮੀ ਹੈਲੋ ਹੈਲੋ ਗੜਾ ਸਾਹ ਬੋਲਦੇ ਹੋ ਹਾਂਜੀ ਸਰ ਕੌਣ ਜੀ ਰਾਣਾ ਸੇ ਤੂੰ ਬੋਲਦਾ ਬਟਿੰਡੇ ਤੋਂ ਰਾਜਾ ਜੀ ਬੋਲੋ ਜੀ ਹੁਕਮ ਕਰੋ ਤੁਸੀਂ ਇੱਕ ਮੁੰਡੇ ਦੇ ਨਾਲ ਇੱਕ ਮਿਹਨਤ ਮਜ਼ਦੂਰੀ ਵਾਲਾ ਮੁੰਡਾ ਮੇਰੇ ਕੋਲ ਬੈਠਾ ਆਉਦੀ ਮਾਤਾ ਨੂੰ ਲੈ ਕੇ ਸਵੇਰੇ ਸਵੇਰੇ ਦਿਨ ਹੀ ਚੜਾ ਮੈਂ ਖੇਤ ਗੇੜਾ ਮਾਰਨ ਆਇਆ ਆ ਮੈਂ ਤੁਸੀਂ 9 9.5 ਲੱਖ ਰੁਪਇਆ ਦੁਬਈ ਪੀਆਰ ਦਾ ਕਹਿ ਕੇ ਲੈ ਲੈ ਕਿਹੜੀ ਦੁਬਈ ਦੀ ਪੀਆਰ ਹੁੰਦੀ ਹੈ ਦਿਲਕਾ ਜੀ ਕੀ ਪ੍ਰੂਫ ਹੈ ਦੱਸੋ ਪਰੂਫਰਾਫ ਨਹੀਂ ਪੁੱਛਦੇ ਮੇਰੇ ਕੋਲ ਮੈਂ ਪ੍ਰੂਫਰਾਫ ਨਹੀਂ ਮੈਂ ਜਾਣਦਾਗਾ ਮੈਂ ਸਾਰੀਆਂ ਚੀਜ਼ਾਂ ਮੇਰੀ ਮੇਰੀ ਕੀ ਡੀਐਮ ਤੀ ਸੁਣਾ ਸੁਣਾ ਮੈਂ ਇੱਜਤ ਨਾਲ ਹੀ ਗੱਲ ਕਰਦਾ ਤੇ ਇੱਜਤ ਨਾਲ ਹੀ ਸੁਣਾ ਚਾਹਣਾ ਬਸ ਇੱਜਤ ਨਾਲ ਹੀ ਕਰਿਓ ਇੱਜਤ ਬਾਤਮੀ ਜੀ ਨਾਲ ਬਾਤਮੀ ਜੀ ਨਾਲ ਕਰਿਓ ਵੀ ਨਾ ਜਿਹਨਾਂ ਨਾਲ ਗੱਲ ਕਰਨੀ ਹੈ ਨਾ ਤੇ ਜਿੱਥੇ ਮਰਜੀ ਦੇਖ ਲੀਓ ਮੈਂ ਤੁਹਾਨੂੰ ਮੈਂ ਕਹਿਣਾ ਹਾਂ ਹਾਂ ਸ਼ਬਦ ਹਾਂ ਸ਼ਬਦ ਜਿਹੜੇ ਆ ਨਾ ਆਪਦੀ ਜ਼ੁਬਾਨ ਬੱਤੀ ਦੰਦਾਂ ਦੇ ਅੰਦਰ ਰੱਖ ਕੇ ਗੱਲ ਕਰੀ ਮੇਰੇ ਨਾਲ ਮੈਂ ਤੁਹਾਨੂੰ ਸਾਫ ਸ਼ਬਦਾਂ ਚ ਮੈਂ ਤੈਨੂੰ ਸਾਫ ਸ਼ਬਦਾਂ ਚ ਕਹਤਾ ਕਿ ਰਾਣਾ ਸਿੱਧੂ ਬੋਲਦਾ ਤੂੰ ਮੇਰੇ ਬਾਰੇ ਜਾਣਦਾ ਨਹੀਂ ਮੈਂ ਤੌਣ ਤੇ ਗੋ ਮਰ ਮੈਨੂੰ ਐਂ ਦੱਸ ਵੀ ਤੇਰੇ ਕੋਲੇ ਕੀ ਪ੍ਰੂਫ ਆ ਸੀ ਇਹ ਨਾ ਢੱਕੀ ਮਾਰੀ ਆ ਮੈਨੂੰ ਲੋੜ ਹੀ ਨਹੀਂ ਪੈਂਦੀ ਪ੍ਰੂਫਾਂ ਦੀ ਜਦੋਂ ਮੇਰੇ ਕੋਲ ਬੰਦਾ ਆ ਕੇ ਬੈਠ ਗਿਆ ਨਾ ਰੋਂਣ ਲੱਗ ਪਿਆ ਮੇਰੀ ਗੱਲ ਸੁਣ ਵੀ ਯਾਰ ਜਾ ਤਾਂ ਲੱپر ਲੱਪਰ ਨਹੀਂ ਕਰਨੀ ਮੇਰੇ ਨਾਲ ਮੇਰੀ ਗੱਲ ਸੁਣਨ ਦੀ ਕੋਸ਼ਿਸ਼ ਕਰ ਮੈਂ ਕਹਿੰਦਾ ਲੱپر ਲੱਪਰ ਨਹੀਂ ਕਰਨੀ ਗੱਲ ਸੁਣ ਮੇਰੀ ਹਾ ਤੋ ਵੀ ਠੱਗਿਆ ਆ ਸੀ ਠੱਗਿਆ ਮਾਰਦੇ ਬੱਚੇ ਵੀ ਮੈਂ ਸਾਫ਼ ਸ਼ਬਦਾਂ ਚ ਕਹਿੰਦਾ ਮੇਰੀ ਪਿਆਰ ਨਾਲ ਗੱਲ ਕਰ ਮੇਰੀ ਪਿਆਰ ਨਾਲ ਯਾਰ ਮੇਰੀ ਪਿਆਰ ਨਾਲ ਗੱਲ ਸੁਣ ਲਾ ਕੇ ਕੱਲੋਂ ਲੱਬਰ ਲੱਬਰ ਕਰਨੀ ਸਿੱਖੀਏ ਤੂੰ ਮੇਰੀ ਗੱਲ ਸੁਣ ਪਿਆਰ ਨਾਲ ਚੁੱਪ ਕਰ ਚੁੱਪ ਕਰਕੇ ਗੱਲ ਸੁਣ ਮੇਰੀ ਚੁੱਪ ਕਰਕੇ ਗੱਲ ਸੁਣ ਮੇਰਾ ਬੀਪੀ ਨਾ ਵਧਾ ਸਵੇਰੇ ਸਵੇਰੇ ਮਾਤਾ ਰੋਈ ਜਾਂਦੀ ਮੇਰੇ ਕੋਲ ਬੈਠੀ ਠੀਕ ਹੈ ਮੁੰਡਾ ਵੇਖੋ ਕਹਿੰਦਾ ਮੈਂ ਤਾਂ ਮਜ਼ਦੂਰੀ ਕਰਦਾ ਮੈਂ ਮੈਂ ਸੌਫਟ ਚਾਦਰਾਂ ਦੀ ਗੱਲ ਕਰਨ ਸੌਫਟ ਚਾਦਰ ਸੌਫਟ ਚਾਦਰਾਂ ਦੀ ਗੱਲ ਸੁਣ ਲੈ ਤੇਰੀ ਸੌਫਟ ਚਾਦਰਾਂ ਦੀ ਗੱਲ ਸੁਣ ਲੈ ਤੇਰੀ ਇਹਨਾਂ ਨੇ 9 ਲੱਖ ਰੁਪਏ ਦੋਤੇ ਤੁਹਾਨੂੰ ਦਿੱਤਾ ਕੀ ਨਾ ਤਰ ਗੁਰਜਿੰਦਰ ਜੀ ਗੁਰਜਿੰਦਰ ਗੁਰਜਿੰਦਰ ਹੈ ਮੁੰਡਾ ਇਹਦਾਂ ਮੇਰੇ ਬਠਿੰਡੇ ਏਰੀਆ ਤੋਂ ਕੋ ਠੀਕ ਹੈ ਚਲੋ ਜਿਆਦਾ ਅਣਜਾਣ ਬਣਨ ਦੀ ਕੋਸ਼ਿਸ਼ ਨਹੀਂ ਕਰਨੀ ਜਿਆਦਾ ਨਿਆਣੇ ਇਹਨਾਂ ਦਾ 9 ਜਾਂ 9.5 ਲੱਖ ਰੁਪਇਆ ਤੁਹਾਨੂੰ ਆਇਆ 50000 ਰੁਪਇਆ ਅਕਾਊਂਟ 'ਚ ਬਾਕੀ ਤੁਸੀਂ ਲਿਆ ਕੈਸ਼ ਇਹਨਾਂ ਕੋਲੋਂ ਠੀਕ ਹੈ ਜੇ ਮੁਕਰ ਛੋਟਾ ਨਾ ਕਰ ਕੋਈ ਮਾਤਾ ਜੀ ਕੋਈ ਗੱਲ ਨਹੀਂ ਮੇਰੇ ਕੋਲ ਬੈਠੇ ਆ ਖੇਤ ਆਇਆ ਸੀ ਢੇੜਾ ਮਾਰਨ ਇੱਥੇ ਪਹਿਲਾਂ ਆਏ ਬੈਠੇ ਮੇਰੇ ਨਾਲੋਂ ਇੱਕ ਚੀਜ਼ ਦਾ ਧਿਆਨ ਰੱਖੋ ਮੈਨੂੰ ਖੁੱਲੇ ਸ਼ਬਦਾਂ 'ਚ ਦੱਸ ਦਿਓ ਹਾਂ ਜਾਂ ਨਾ ਦੇ ਵਿੱਚ ਤੁਹਾਨੂੰ ਕਿੰਨੇ ਘੰਟੇ ਦੇਵਾਂ 24 ਘੰਟੇ 48 ਘੰਟੇ ਜਾਂ 72 ਘੰਟੇ ਕਿੰਨੇ ਘੰਟੇ ਚਾਹੀਦੇ ਜਿੰਨੇ ਘੰਟਿਆਂ ਦੇ ਵਿੱਚ ਗੁਰਜਿੰਦਰ ਤੁਹਾਡੀ ਇਸ ਕੁੜੀ ਨੂੰ ਗੁਰਪ੍ਰੀਤ ਨੂੰ ਫੋਨ ਕਰਦਾ ਜਦੋਂ ਆਪਦੇ ਨੰਬਰ ਤੋਂ ਤਾਂ ਤੁਹਾਡੀ ਕੁੜੀ ਫੋਨ ਚੁੱਕ ਕੇ ਕਹਿੰਦੀ ਸਰ ਮੇਰਾ ਪਰਸਨਲ ਨੰਬਰ ਸੀ ਮੈਂ ਉੱਥੇ ਗੋੜਾ ਸਾਹਿਬ ਕੋਲ ਕੰਮ ਕਰਦੀ ਸੀ ਮੈਂ ਉੱਥੋਂ ਹਟ ਗਈ ਐ ਜਦੋਂ ਹੋਰ ਨੰਬਰ ਤੋਂ ਲਾਉਂਦੇ ਉਦੋਂ ਚੁੱਕ ਕੇ ਫੋਨ ਜਿਹੜਾ ਉਹ ਪਿਕ ਕਰਦੀ ਤੇ ਨਾਲ ਉਹ ਸਾਰੀ ਡੀਲ ਕਰਦੀ ਐ ਕਿ ਤੁਹਾਨੂੰ ਇੱਥੇ ਭੇਜ ਦਾਂਗੇ ਤੁਹਾਨੂੰ ਉੱਥੇ ਭੇਜ ਦਾਂਗੇ ਉਹ ਸਾਰੀਆਂ ਗੱਲਾਂ ਕੁੜੀ ਕਰਦੀ ਤੁਹਾਡੇ ਅੰਡਰ ਕੰਮ ਕਰਦੀ ਐ ਤੁਹਾਡੀ ਮਤਲਬ ਉਹ ਮਾਸਟਰ ਮਾਈਂਡ ਜਿਹੜੀ ਕੁੜੀ ਉਹ ਰੱਖੀਓ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਐ ਕਿ ਲੋਕਾਂ ਦੀਆਂ ਤੁਸੀਂ ਲੋਕਾਂ ਦਾ ਕਰੋੜਾ ਰੁਪਇਆ ਲੈ ਕੇ ਤੁਹਾਡਾ ਫੋਚਾ ਚੱਕਰ ਹੋ ਜਾਂਦਾ ਮੇਰੇ ਕੋਲ ਮੁੰਡੇ ਉਹ ਬੈਠੇ ਆ ਜਿਹੜੇ ਜਿਨ੍ਹਾਂ ਨੇ ਕਿਹਾ ਕਿ ਠੱਗੀਆਂ ਨਹੀਂ ਖਾਣੀਆਂ ਸੀ ਦੋ ਚਾਰ ਕਿੱਲਾਂ ਦੇ ਵਿੱਚ ਤੇ ਮੇਰੇ ਮੇਰੇ ਨਾਲ ਹੈਲਪ ਕਰਨ ਦੇ 24 ਘੰਟੇ ਤੁਰਦੇ ਮੇਰੇ ਕੋਲ ਮੁੰਡੇ ਬੈਠੇ ਆ ਠੀਕ ਹੈ ਮੈਨੂੰ ਇੱਕ ਗੱਲ ਦੱਸ ਦੇ ਮੇਰਾ ਮੈਨੂੰ ਹੀ ਪਤਾ ਤੁਹਾਡੀ ਉਮਰ ਕਿਹੜੀ ਮੇਰੋਂ ਵੱਡੀ ਹੈ ਕਿ ਮੈਨੂੰ ਛੋਟੀ ਹੈ ਮੇਰਾ ਵੱਡਾ ਭਰਾ ਹੈ ਕਿ ਮੇਰਾ ਛੋਟਾ ਭਰਾ ਹੈ ਜਿਹੜੀ ਗਰਮੀ ਤੇਰੇ ਵੱਲੋਂ ਹੋਗੀ ਮੇਰੇ ਵੱਲੋਂ ਹੋਗੀ ਜੇ ਤੂੰ ਗਰਮ ਬੋਲਿਆ ਤੇ ਮੈਂ ਬੋਲ ਗਿਆ ਮੈਨੂੰ ਇਹ ਦੱਸੋ ਕਿ ਇਹਦੇ ਪੈਸੇ ਕਦੋਂ ਪਾਉਣਗੇ ਕਿਹਨੇ ਪੈਸੇ ਦੀ ਗੱ ਤਸੋ ਜਿਹੜੇ ਖਾਤੇ ਦੀ ਬੁਆਏ ਇਹਨਾਂ ਨੇ ਬੈਠੇ ਇੱਕ ਮਿੰਟ ਗੋੜਾ ਸਾਹਿਬ ਮੇਰੀ ਗੱਲ ਪਿਆਰ ਨਾਲ ਸੁਣ ਲਓ ਹਾਂਜੀ ਹਾਂਜੀ ਤੁਹਾਡੀ ਕੁੜੀ ਜਿਹੜੀ ਗੁਰਪ੍ਰੀਤ ਗੱਲ ਕਰੀ ਜਾਂਦੀ ਸੀ ਉਹਨੇ ਸਾਰੀ ਡੀਲ ਕੀਤੀ ਹੈ ਮੁੰਡੇ ਦੇ ਨਾਲ ਬਿਲਕੁਲ ਜੀ ਸਾਡਾ ਦਿਮਾਗ ਖਰਾਬ ਨਹੀਂ ਵੀ ਐਵੇਂ ਤੁਹਾਡੇ ਗਲ ਪੇਜੇਗੇ ਤੁਸੀਂ ਸਾਨੂੰ ਨਹੀਂ ਜਾਣਦੇ ਸੀ ਤੁਹਾਨੂੰ ਨਹੀਂ ਜਾਣਦੇ ਪਰ ਜਦੋਂ ਪੀੜਤ ਬੰਦੇ ਸਾਡੇ ਕੋਲੇ ਆਉਂਦੇ ਆ ਤੇ ਤੁਸੀਂ ਮੇਰਾ ਨਾਮ ਸੁਣਿਆ ਹੋਵੇ ਰਾਣੇ ਸਿੱਧੂ ਨੇ ਲੋਕਾਂ ਦੇ ਕੰਮਾਂ ਦਾ ਕਰਕੇ ਆਪਦੇ ਤੇ 50 ਤੋਂ ਵੱਧ ਪਰਚੇ ਬੁਆਗੇ ਰੱਖੇ ਆ ਤੇ ਮੈਂ ਨਹੀਂ ਚਾਹੁੰਦਾ ਵੀ ਜਾਂ ਤੁਹਾਡੇ ਦੇ ਪਰਚਾ ਹੋ ਜਾਏ ਮੇਰੇ ਦੇ ਪਰਚਾ ਹੋ ਜਾਏ ਇਹਨਾਂ ਦਾ 9 ਲੱਖ ਤੋਂ ਵੱਧ ਰੁਪਈਆ ਤੁਸੀਂ ਬਹੁ ਅਣਪੜ ਬੰਦੇ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ 9 ਲੱਖ ਰੁਪਇਆ ਤੁਸੀਂ ਲੈ ਗਏ ਤੁਸੀਂ ਲਿਆ ਤੁਹਾਡੀ ਗੁਰਪ੍ਰੀਤ ਨੇ ਲੈ ਆੜੀ ਕੁੜੀ ਬੈਠੀ ਹੈ ਵੀ ਅਸੀਂ ਦੁਬਈ ਤੁਹਾਨੂੰ ਪੀਆਰ ਪਹਿਲੇ ਕਹਿ ਚੁੱਕੇ ਹਾਂ ਕਿ ਮੈਂ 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 ਗੁਰਪ੍ਰੀਤ ਮੈਂ ਨਜ਼ਰ ਕਰਾਂਗਾ ਠੀਕ ਹੈ ਉਹਨਾਂ ਨੂੰ ਪਤਾ ਚੱਲੂਗਾ ਵੀ ਕਿਸੇ ਕਿਵੇਂ ਇਹਨਾਂ ਦੀ ਪੇਮੈਂਟ ਆਈ ਕੋਣਾ ਸਾਹਿਬ ਗੱਲ ਗੁੱਲ ਕਰ ਗੱਲ ਗੁੱਲ ਮੇਰੀ ਮੇਰੀ ਹਾਂ ਜੇ ਕਿਤੇ ਕੋਈ ਪ੍ਰੋਬਲਮ ਆਈ ਤੇ ਮੈਂ ਤਾਂ ਕਿਹਾ ਜਾਂਦੇ ਵੀ ਨਹੀਂ ਆਏ ਵੀ ਹੈ ਤਾਂ ਕੋਈ ਗੱਲ ਨਹੀਂ ਆਪਾਂ ਬੈਠੇ ਨਿਸਟਮੈਂਟ ਕਰ ਲਾਂਗੇ ਤੁਹਾਡਾ ਸਾਰਾ ਮੈਂ ਕਰਾਂਗਾ ਹਾਂ ਹਾਂ ਆਹੋ ਹੀ ਬੰਦੇ ਵਾਲੀ ਗੱਲ ਨਹੀਂ ਤਾਂ ਮੈਂ ਕਿਹਾ ਮੁੰਡੇ ਸਾਡੇ ਮੁੰਡੇ ਉਹੋ ਜਿਹੇ ਅਜਿਹੋ ਜਿਹੇ ਮੈਂ ਆ ਸਾਡੇ ਦਿਮਾਗ ਵੈਂਟ ਚ ਖਰਾਬ ਹੋ ਜਾਂਦੇ ਆ ਕੈਨ ਹੋਵੇ ਵੀ ਮੁੜ ਕੇ ਗੱਡੀ ਤੁਹਾਡੇ ਦਫ਼ਤਰ ਵਾਲ ਨੂੰ ਤੋੜ ਕੇ ਬੈਠੇ ਹੋਈ ਸੀ ਜੇ ਅਸੀਂ ਬਾਹਰ ਆ ਗਏ ਨਾ ਤਾਂ ਫਿਰ ਜਿਹੜੇ ਬੰਦਿਆਂ ਨਾਲ ਸਾਡਾ ਵਾਹ ਪਿਆ ਨਾ ਉਹ ਜਾਣਦੇ ਜਲੂਸ ਬਹੁਤ ਭੜਾ ਕੱਢਦੇ ਹੁੰਦੇ ਅਸੀਂ ਫਿਰ ਉਹ ਨਹੀਂ ਆਪਦਾ ਗੱਲ ਕਿ ਇੰਨੀ ਤਕਲੀਫ ਤੁਹਾਨੂੰ ਆਪਾਂ ਹੁਣ ਨਹੀਂ ਦਿੰਦੇ ਮੇਰੀ ਗੱਲ ਸਮਝੋ ਤਾਂ ਕੋਈ ਚੱਕਰ ਨਹੀਂ ਲੈ ਕੇ ਸ਼ਾਂਤ ਤੱਕ ਤਾਂ ਮੈਨੂੰ ਕਿੰਨੇ ਵਜੇ ਤੱਕ ਦਾ ਬੈਟਿੰਗ ਪੁੱਛ ਲੈਣਾ ਕਿੰਨੇ ਵਜੇ ਮਿਲਣ ਦਾ ਟਾਈਮ ਦਿਓ ਮੈਂ ਪੁੱਛਦਾ ਤੁਹਾਨੂੰ ਤੁਹਾਡਾ ਫੋਨ ਬੰਦ ਨਹੀਂ ਹੋਣਾ ਚਾਹੀਦਾ ਜਿਹੜੇ ਮੇਰੇ ਨੰਬਰ ਤੋਂ ਕਾਲ ਆਈ ਆ ਤੁਸੀਂ ਮੇਰਾ ਨੰਬਰ ਜੇ ਨਾ ਚੁੱਕਿਆ ਫਿਰ ਹਿਸਾਬ ਲਾ ਲਓ ਮੈਂ ਨਹੀਂ ਸਾਡੇ ਇਮੀਗ੍ਰੇਸ਼ਨ ਵਾਲੇ ਬਹੁਤ ਨੰਬਰ ਚੱਲਦੇ ਨੇ ਗੁਰਦੀਪ ਕੋਲੇ ਵੀ ਨੰਬਰ ਚੱਲਦਾ ਗੁਰਪ੍ਰੀਤ ਮੈਨ ਕੋਲੇ ਵੀ ਕੋਲੇ ਵੀ ਨੰਬਰ ਚੱਲਦਾ ਇਹਨਾਂ ਦੀ ਗੱਲ ਤੁਹਾਡੀ ਗੁਰਪ੍ਰੀਤ ਮੈਡਮ ਦੇ ਇਸੇ ਨੰਬਰ ਤੇ ਹੁੰਦੀ ਹੈ ਜਦੋਂ ਮੈਂ ਮੈਂ ਤੁਹਾਨੂੰ 5 ਵਜੇ ਤੋਂ ਪਹਿਲਾਂ ਬੋਲੋ 3 ਵਜੇ ਕਾਲ ਕਰਾਂ 4 ਵਜੇ ਕਰਾਂ 5 ਵਜੇ ਕਿੰਨੇ ਵਜੇ ਕਰਾਂ ਜਦੋਂ ਮੈਨੂੰ ਪਤਾ ਹੋਣਾ ਚਾਹੀਦਾ ਆਰੀ ਫਾਈਲ ਦੀ ਇਨਕੁਆਰੀ ਕਰਕੇ ਤੁਹਾਨੂੰ 5 ਵਜੇ ਸਾਰੀ ਇਨਕੁਆਰੀਆਂ ਵਾਲੇ ਗੱਲਾਂ 'ਚ ਮੈਨੂੰ ਨਹੀਂ ਲਿਜਾਉਣਾ ਯਾਰ ਮੈਂ ਸਾਫ਼ ਕਹਤਾ ਗੋੜਾ ਸਾਹਿਬ ਤੁਹਾਨੂੰ ਇੱਜ਼ਤ ਕਰੋ ਇੱਜ਼ਤ ਕਰਵਾਓ ਠੀਕ ਹੈ ਉਹਨਾਂ ਨਾਲ ਮੈਂ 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 ਆਪਣੇ ਦਫ਼ਤਰ 'ਚ ਇਨਕੁਆਰੀ ਕਰੂੰਗਾ ਨਾ ਕਿੰਨੇ ਪੈਸੇ ਕਿਵੇਂ ਆਏ ਐ ਕਿਹਦੇ ਖਾਤੇ 'ਚ ਆਏ ਐ ਕਿਹੜੇ ਕੋਈ ਚੈੱਕ ਰਾਹੀਂ ਆਏ ਐ ਇਹ ਨਾ ਪੁੱਛਣਾ ਪੈਂਦਾ ਨਾ ਆਪਣੇ ਅਫਸਰ ਨੂੰ ਮੈਂ ਕਹਿੰਦਾ ਜੇ ਇਹ ਨਾ ਬੰਦਿਆਂ ਦੇ ਵਿੱਚ ਝੂਠ ਹੋਇਆ ਨਾ ਮਾਤਾ ਐਵੇਂ ਨਹੀਂ ਰੋਈ ਜਾਂਦੀ ਮੁੰਡਾ ਐਵੇਂ ਨਹੀਂ ਰੋਈ ਜਾਂਦਾ ਜੇ ਇਹਨਾਂ ਝੂਠ ਹੋਇਆ ਤਾਂ ਮੈਂ ਪਰਚਾ ਇਹਨਾਂ ਦੇ ਪਾਉਂਦਾ ਬਹੁਤ ਰੋਂਦੀ ਐ ਜੀ ਉਹ ਛ ਹਾਂ 5 ਵਜੇ ਸਾਰੀ ਕਲੀਅਰ ਰਿਪੋਰਟ ਦੇ ਦੂੰਗਾ ਜੀ ਜੇ ਪੇਮੈਂਟ ਆਈ ਹੋਈ ਪੈਸੇ ਆਏ ਹੋਏ ਤਾਂ ਤੁਸੀਂ ਜਦੋਂ ਮਰਜ਼ੀ ਆ ਜਿਓ ਆਪਾਂ ਬੈਂਕ ਜਿਵੇਂ ਚੋਂ ਉਸ ਸਮੇਂ ਡੀਲ ਕਰ ਲਾਂਗੇ ਬਸ ਗੱਲ ਖਤਮ ਤੁਸੀਂ ਮੈਂ ਪਹਿਲਾਂ ਬਿਠਾ ਕੇ ਪੁੱਛ ਲਿਆ ਪੈਸੇ ਤੁਹਾਨੂੰ ਆਏ ਆ ਕੋਈ ਦੋ ਰਾਇ ਨਹੀਂ ਇਹਦੇ ਵਿੱਚ ਐ ਨਹੀਂ ਗੱਲ ਮੈਂ ਤੁਹਾਨੂੰ ਇੱਕ ਧਰ ਨੂੰ ਪੁੱਛ ਲੈਣਾ ਤੁਸੀਂ ਇੱਕ ਧਰ ਨੂੰ ਦੇਖੋ ਇੱਕ ਧਰ ਨੂੰ ਪੁੱਛ ਲਿਆ ਇੱਕ ਧਰ ਨੂੰ ਉਸ ਤਰੀਕੇ ਨਾਲ ਪੁੱਛਿਆ ਮੈਂ ਮੇਰਾ ਤਰੀਕਾ ਪੁੱਛਣ ਦਾ ਉਹ ਨਹੀਂ ਵੀ ਮੈਂ ਪੁੱਛ ਲਿਆ ਤੇ ਬਸ ਗੱਲ ਨਿਬੜ ਗਈ ਜਿਹੜੇ ਤਰੀਕੇ ਮੈਂ ਪੁੱਛਣਾ ਹੁੰਦਾ ਮੈਂ ਪੁੱਛ ਲਿਆ ਜੇ ਇਹ ਗਲਤ ਹੋਣਗੇ ਇਹਨਾਂ ਦੀ ਸੁਣ ਲਈ ਇਹਨਾਂ ਦੀ ਸੁਣ ਲਈ ਜ ਨਹੀਂ ਮੇਰੀ ਸੁਣੋ ਪਲੀਜ਼ ਸੁਣੋ ਮੇਰੀ ਗੱਲ ਇਹਨਾਂ ਦੀ ਸੁਣ ਲਈ ਸਾਰੀ ਮੈਨੂੰ ਆਪ ਵੀ ਇਨਕੁਆਰੀ ਕਰ ਲੈਣ ਦਿਓ ਬਾਅਦ ਵਿੱਚ ਤੁਹਾਨੂੰ ਮੇਰਾ ਕੋਈ ਬਾਹਲੀ ਲੰਮੀ ਇਨਕੁਆਰੀ ਨਹੀਂ ਹੁੰਦੀ ਇਸ ਤਰ੍ਹਾਂ ਦੀ ਬਾਹਲੀ ਲੰਮੀ ਇਨਕੁਆਰੀ ਨਹੀਂ ਮੈਂ ਗੋੜਾ ਸਾਹਿਬ ਮੇਰੀ ਗੱਲ ਸੁਣੋ ਬਾਹਲੀ ਲੰਮੀ ਇਨਕੁਆਰੀ ਨਹੀਂ ਹੁੰਦੀ ਤੁਹਾਡੇ ਆਪਣੇ ਤੁਹਾਡੇ ਆਪਣੇ ਤੁਹਾਡੇ ਆਪਣੇ ਸਿਸਟਮ ਦੇ ਵਿੱਚ ਸਾਰਾ ਕੁਝ ਪਿਆ ਹੈ ਉੱਥੇ ਗੁਰਜਿੰਦਰਪੁਰੋ ਜੋ ਇਹਦਾ ਕਾਗਜ਼ ਪੱਤਰਾ ਤੁਹਾਨੂੰ ਪਤਾ ਇਹਦਾ ਨਾਮ ਨੰਬਰ ਤੁਹਾਡੇ ਕੋਲ ਸੇਵ ਹੈ ਗੁਰਜਿੰਦਰਪੁਰੋ ਤੁਹਾਨੂੰ ਪਤਾ ਲੱਗ ਮੈਂ ਹੁਣੇ ਮੁਸਲਿਮ ਨਹੀਂ ਵਰਤੀ ਨਾ ਹੁਣੇ ਓਕੇ ਮਾਤਾ ਜੀ ਬੇਫਿਕਰ ਹੋ ਜਾਓ ਬਾਈਕ ਦੇ ਵਿੱਚ ਜਦੋਂ ਗੱਲ ਕਰ ਲਈ ਛੋੜੇ ਪੈਸੇ ਦੁੱਧ ਨਹੀਂ ਹੋਣਾ ਸ਼ਾਬਾਸ਼ ਸ਼ਾਬਾਸ਼ ਜੀ ਬਾਤਾਂ ਇਹ ਨਾ ਹੋਵੇ ਨਹੀਂ ਨਹੀਂ ਅਸੀਂ ਨਾ ਥੋੜਾ ਗੁਰਜਿੰਦਰ ਭਰਾ ਕੋਈ ਝੂਠ ਨਹੀਂ ਹੋਣਾ ਨਹੀਂ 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 ਅਸੀਂ 9 ਲੱਖ ਦਿੱਤਾ ਇਹਨਾਂ ਨੂੰ ਪੂਰੀ ਨਹੀਂ ਦਿੱਤਾ ਕਦੇ ਸਰ ਮੁੰਡਾ ਨਾਲ ਬੈਠਾ ਹਾਂ ਨਹੀਂ ਕਦੇ ਆਫਿਸ 'ਚ ਚਾਰ ਮੁੰਡੇ ਬੈਠੇ ਸਾਰੇ ਉਹਨਾਂ ਦੇ ਸਾਹਮਣੇ ਦਿੱਤੇ ਜੀ ਨਹੀਂ ਹਾਂਜੀ ਹਾਂਜੀ ਅਸੀਂ ਝੂਠ ਨਹੀਂ ਮਾਰਦੇ ਜੀ ਪੇਮੈਂਟ ਤੁਹਾਡੇ ਖਾਤਿਆਂ ਵਗੈਰਾ ਜੋ ਕੋਈ ਨਿਕਲੀ ਹੋ ਨਾ ਇੱਕ ਖਾਤੇ ਜਗੇ ਬਾਕੀ ਕੈਸ਼ ਹੈ ਜੀ ਕੈਸ਼ ਜਦੋਂ ਤੁਸੀਂ ਦਿੱਤਾ ਹੈ ਕੈਸ਼ ਫੜ ਕੇ ਦਿੱਤਾ ਕਿ ਖਾਤਿਆਂ ਜੋ ਕੋਈ ਲੈਣ ਦਾ ਸਿਸਟਮ ਹੋ ਬੈਂਕ ਚ ਕਢਾ ਕੇ ਬਾਕੀ ਫੜ ਤੜ ਕੇ ਜੀ ਉਹ ਵੀ ਸਬੂਤ ਹੈਗੇ ਸਾਡੇ ਜੀ ਹਾਂ ਜਿਹੜੀ ਗੱਲ ਮੈਂ ਪੁੱਛ ਰਿਹਾ ਵੀ ਜਿੱਥੋਂ ਫੜੇ ਆ ਉਹਨਾਂ ਦਾ ਸਬੂਤ ਫੜਿਆ ਹਾਂ ਫੜ ਕੇ ਬੰਦਾ ਕਿਤੇ ਹੋਰ ਵੀ ਵਰਤਦਾ ਹੈ ਪਰ ਜੇ ਤੁਹਾਡੀ ਗੱਲ ਝੂਠ ਹੈ ਤੇ ਫਿਰ ਮੈਂ ਤੁਹਾਡੇ ਨਹੀਂ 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 ਅਸੀਂ ਜੀ ਅਸੀਂ ਤਾਂ ਕਹਿੰਦੇ ਕਰਜ਼ਾ ਜਾ ਕੇ ਲਾਵਾਂਗੇ ਸਾਡੇ ਤਾਂ ਹੋਰ ਕਰਜ਼ਾ ਚੜ ਗਿਆ ਜੀ ਤਾਂ ਵਿਆਜ ਤੇ ਫੜੀ ਸਾਡਾ ਅਹੀ ਥੱਕੇ ਖਾ ਗਏ ਇਹਦੇ ਬਾਈ ਜੀ ਨਾਲ ਆਏ ਆ ਹਾਨੂੰ ਵੀ ਪਤਾ ਸਾਡੇ ਕੋਲ ਪੰਜ ਚਾਰ ਕੱਲੇ ਆ ਸੀਦਾ ਬਸ ਉਹਦੇ ਹੀ ਯਾਰਾ ਕਰ ਲਾਂਗੇ ਪਹਿਲਾਂ ਵੀ ਆਈ ਚੀਜ਼ ਜਿਹੜੀ ਤੁਸੀਂ ਠੱਗੀ ਖਾਈ ਬੈਠੇ ਮੈਂ ਖਾ ਗਿਆ ਆਪ ਭਾਈ ਨਾਰਾਣੇ ਮੇਰੀ ਮਾਂ ਨੇ ਤਾਂ ਇਹਦੇ ਸੁਧਾਰਨੇ ਹੁਣ ਜਿਵੇਂ ਅਸੀਂ ਕਿਵੇਂ ਮਰਜੀ ਸੁਧਾਰ ਕੇ ਮੇਰੀ ਮਾਂ ਨੇ ਤਾਂ ਮੈਨੂੰ ਰੋਕਿਆ ਹੀ ਕਿ ਤੂੰ ਰਹਿਣਦੇ ਰਹਿਣਦੇ ਮੈਂ ਮੈਂ ਕਿਹਾ ਮਾਂ ਆਪਣਾ ਕਰਜਾ ਲੈ ਜੂ ਨਾਲੇ ਤੀ ਵਿਆਹੀ ਹੋਊਗੀ ਆਪਣੀ ਮੇਰੀ ਭੈਣ ਵਿਆਹੀ ਹੋਊਗੀ ਇਹ ਕਦੀ ਚੱਲ ਫਿਰ ਠੀਕ ਆਪਾਂ ਲਾ ਕੇ ਵੇਖ ਲੈਣੇ ਪੈਣਗੇ ਯਾਰ ਦੁਬਈ ਦੀ ਪੀਆਰ ਕਿਹੜੀ ਹੁੰਦੀ ਆ ਮਾੜਾ ਮੋੜਾ ਸਾਨੂੰ ਨਹੀਂ ਪਤਾ ਜੀ ਅਸੀਂ ਅਣਪੜ ਥੋੜੇ ਪੜੇ ਲਿਖੇ ਆ ਜੀ ਅਸੀਂ ਅਣਪੜ ਬ ਓਕੇ ਮਾਤਾ ਜੀ ਹਾਂ ਬੱਲੇ ਜੀ ਬੋਸਾ ਤੁਸੀਂ ਗੁਲਦਸਤਾ ਆਪਣਾ ਜਿਹੜਾ ਲੈ ਜਾਓ ਮੇਰੇ ਵੱਲੋਂ ਤੁਹਾਨੂੰ ਇਹ ਠੀਕ ਹੈ ਇਹੋ ਜਿਹਾ ਕੁਝ ਨਾ ਲੈ ਕੇ ਆਇਆ ਕਰੋ ਜੀ ਸਾਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ ਧੰਨਵਾਦ ਜੀ ਠੀਕ ਹੈ ਬਸ ਤੁਹਾਨੂੰ ਦਿੰਨੇ ਆ ਤੁਸੀਂ ਚੱਲ ਹਾਂ ਇਹ ਚੀਜ਼ਾਂ ਦੀ ਸਾਨੂੰ ਲੋੜ ਨਹੀਂ ਨਾ ਅਸੀਂ ਕਿ ਨਹੀਂ ਸ਼ਾਬਾਸ਼ ਛੋਡੇ ਅਰਗੇ ਤੇ ਪੁੱਤ ਮੈਨੂੰ ਕਿੰਨਾ ਨੇ ਸਾਡੀ ਐਡੀ ਬਾਹ ਫੜ ਲਈ ਨੇ ਬਾ ਪ੍ਰਮਾਤਮਾ ਫੜਦਾ ਜੀ ਬੰਦਾ ਜੀ ਬਹੁਤ ਥਾਈ ਅਸੀਂ ਜੀ ੱੱਕੇ ਖਾ ਖਾ ਕੇ ਖੀਰੀ ਥੋੜੀ ਮਹਿਮਾ ਸੁਣ ਕੇ ਤੁਹਾਡੇ ਕੋਲੇ ਆ ਕੇ ਤੁਹਾਡੇ ਚਰਨੀ ਲੱਗੇ ਆ ਸਾਡੇ ਪਿੰਡ ਸਾਡੇ ਪਿੰਡ ਚ ਵੀ ਇੱਕ ਮੁੰਡੇ ਦੇ ਤੁਸੀਂ ਪੈਸੇ ਕਢਾਇਆ ਜੀ ਉਹਨਾਂ ਨੇ ਸਾਨੂੰ ਇਹ ਰਾਹ ਪਾਇਆ ਜੀ ਮੈਨੂੰ ਦੱਸਿਆ 50 ਤੋਂ ਵੱਧ ਪਰ ਸਾਡੇ ਪਿੰਡ ਚ ਤੁਸੀਂ ਬਹੁਤ ਗਰੀਬ ਭਲੇ ਮੁੰਡੇ ਸਰ ਜੀ ਸਾਡੇ ਪਿੰਡ ਦੇ ਵਿੱਚ ਉਦੋਂ ਵੀ ਖੜਜਿਆ ਕਰੋ ਉਦੋਂ ਫਿਰ ਨਹੀਂ ਜੀ ਖੜਾਂਗੇ ਜੇ ਤੁਹਾਡੇ ਨਾਲ ਜੀ ਤੁਸੀਂ ਸਾਡਾ ਕੰਮ ਕਰੋ ਆ ਤੁਸੀਂ ਰੱਖੋ ਜੀ ਮੇਰੇ ਵੱਲੋਂ ਅੱਗੇ ਤੋਂ ਨਾ ਇਹੋ ਜਿਹਾ ਕੁਝ ਲੈ ਕੇ ਆਇਆ ਕਰਾਉਣਾ ਚਲੋ ਠੀਕ ਹੈ ਸੱਸ ਜੀ ਧੰਨਵਾਦ ਸੱਸ ਜੀ